ਅੱਜ ਤੁਹਾਨੂੰ ਅਸੀਂ ਪੁਰਾਤਨ ਵਿਰਾਸਤ ਦੀਆਂ ਐਸੀ ਚੀਜ਼ਾਂ ਦਿਖਾਵਾਂਗੇ ਜਿਨ੍ਹਾਂ ਨੂੰ ਸੰਭਾਲਿਆ ਹੋਇਆ ਪਰਮਿੰਦਰ ਸਿੰਘ ਹੋਣਾ ਨੇ। ਗੱਲਬਾਤ ਕਰਾਂਗੇ, ਨਾਲ ਦੀ ਨਾਲ ਤੁਹਾਨੂੰ ਹਰ ਇੱਕ ਉਹ ਚੀਜ਼ ਦਿਖਾਵਾਂਗੇ ਜਿਹੜੀ ਕਿ ਉਹ ਪੁਰਾਤਨ ਸਮੇਂ ਦੀ ਚੀਜ਼ ਹੈਗੀ ਆ। ਅ, ਪਰਮਿੰਦਰ ਜੀ, ਅ, ਬਹੁਤ ਸਾਰੀਆਂ ਤੁਸੀਂ ਇੱਥੇ ਚੀਜ਼ਾਂ ਜਿਹੜੀਆਂ ਐਗਜ਼ੀਬਿਸ਼ਨ ਦੇ ਵਿੱਚ ਲਗਾਈਆਂ ਗਈਆਂ ਨੇ, ਇਹ ਕੀ ਕੀ ਇਤਿਹਾਸ ਜਿਹੜਾ ਤੁਸੀਂ ਸੰਭਾਲ ਕੇ ਬੈਠੇ ਹੋ?
ਹਾਂਜੀ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਥੇ ਜੀ ਆਰ ਡੀ ਅਕੈਡਮੀ ਦੇ ਵਿੱਚ ਇੱਕ ਬਹੁਤ ਹੀ ਮਤਲਬ ਬੜਾ ਵਧੀਆ ਖਾਸ ਪ੍ਰੋਗਰਾਮ ਦੇ ਵਿੱਚ ਮੈਨੂੰ ਬੁਲਾਇਆ ਗਿਆ ਸੀ ਅਤੇ ਇੱਥੇ ਮੈਂ ਵਿਰਾਸਤੀ ਉਹ ਚੀਜ਼ਾਂ ਮਤਲਬ ਇੱਥੇ ਡਿਸਪਲੇ ਕੀਤੀਆਂ ਨੇ ਜਿਹੜੀਆਂ ਕਿ ਮਤਲਬ ਬੱਚਿਆਂ ਨੂੰ ਆਪਣੀ ਵਿਰਾਸਤ ਨਾਲ ਜੋੜਿਆ ਜਾ ਸਕੇ। ਜਿਹਦੇ ਵਿੱਚੋਂ ਗੱਲ ਕਰੀਏ ਆਪਾਂ ਪੇਂਡੂ ਸੱਭਿਆਚਾਰ ਦੀ, ਜਿਸ ਤਰ੍ਹਾਂ ਇਹ ਊਂਠ ਦੀ ਕਾਠੀ ਆ। ਹੁਣ ਬੱਚਿਆਂ ਨੂੰ ਜੇ ਆਪਾਂ ਗੱਲ ਕਰੀਏ, ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਇਸ ਚੀਜ਼ ਦਾ, ਕਿਉਂਕਿ ਨਹੀਂ ਪਤਾ, ਕਿਉਂਕਿ ਬੋਤੇ ਹੀ ਨਹੀਂ ਹੈਗੇ।
ਇਸ ਬਾਰੇ ਨਹੀਂ ਪਤਾ ਬੱਚਿਆਂ ਨੂੰ,
ਹੁਣ ਤਾਂ ਮੋਟਰਸਾਈਕਲ ਜਾਂ ਗੱਡੀਆਂ ਤੋਂ ਘੱਟ ਕੋਈ ਗੱਲ ਨਹੀਂ ਨਾ ਕਰਦਾ। ਅਤੇ ਇਹ ਮਤਲਬ ਬੋਤੇ ਦੀ ਕਾਠੀ ਹੈ ਅਤੇ ਇਸ ਤਰ੍ਹਾਂ ਇਹ ਨਾਲੇ ਬੁਣਨ ਵਾਲਾ ਅੱਡਾ, ਜਿਸ ਤਰ੍ਹਾਂ ਅੱਜ ਕੱਲ੍ਹ ਹੁਣ ਨਾਲੇ ਨੇ, ਨਾਲੇ ਵੀ ਮਤਲਬ ਰੈਡੀਮੇਡ ਮਿਲਦੇ ਨੇ। ਅੱਗੇ ਨਹੀਂ ਪਤਾ ਵੀ ਇਸ ਤਰ੍ਹਾਂ ਬੁਣੇ ਜਾਂਦੇ ਸੀ।
ਇਹ ਵੀ ਬੱਚਿਆਂ ਨੂੰ ਨਹੀਂ ਪਤਾ, ਅੱਜ ਦੇ ਸ- ਜਿਹੜੀ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਨਹੀਂ ਪਤਾ।
ਹਾਂ, ਵੀ ਇਸ ਤਰ੍ਹਾਂ ਬੁਣੇ ਜਾਂਦੇ ਸੀ। ਅਤੇ ਇਸ ਤਰ੍ਹਾਂ ਫਿਰ ਇਹ ਲੱਕੜ ਦੀਆਂ ਪਰਾਂਤਾਂ ਅਤੇ ਛਾਬੇ, ਬੋਹੀਏ।
ਇਹ ਸਾਰੀ ਲੱਕੜ ਦੀ ਬਣਦੀ, ਕਿੰਨੇ ਸਾਲ ਪੁਰਾਣੀ ਹੈਗੀ?
ਨਹੀਂ ਨਹੀਂ, ਇਹ ਇਹ ਲੱਕੜ ਦੀਆਂ ਨੇ ਜੀ, ਇਹ ਇਹ ਗੋਲੇ ਨੇ ਜੀ।
ਅੱਛਾ ਜੀ, ਇਹ ਕਿੰਨੇ ਕੁ ਸਾਲ ਪੁਰਾਣੇ?
ਹਾਂਜੀ, ਅਤੇ ਇਹ ਤਕਰੀਬਨ ਮਤਲਬ ਸੌ ਡੇਢ ਸੌ ਸਾਲ ਪੁਰਾਣੇ ਨੇ ਜੀ, ਕਿਉਂਕਿ ਇਹ ਪੇਂਡੂ ਸੱਭਿਆਚਾਰ ਨਾਲ ਰਿਲੇਟਡ ਚੀਜ਼ਾਂ ਨੇ ਜੀ। ਇਹ ਛਾਬੇ ਬੋਹੀਏ ਆ ਗਏ ਜੀ ਸਾਰੇ, ਇਹ ਅਲੱਗ-ਅਲੱਗ ਵਰਾਇਟੀਆਂ ਨੇ। ਇਹ ਰੋਟੀ ਰੱਖਣ ਵਾਲਾ ਜਿਹੜਾ ਡੱਬਾ ਅਤੇ ਚਪਾਤੀ ਬਾਕਸ ਦੇ ਵਿੱਚ।
ਜਿਹਨੂੰ ਚਪਾਤੀ ਬਾਕਸ ਅੱਜ ਦੇ ਸਮੇਂ 'ਚ ਕਹਿੰਦੇ ਆਪਾਂ,
ਹਾਂਜੀ, ਇਹ ਪਹਿਲਾਂ ਮਤਲਬ ਸਾਰੇ ਹੱਥ ਨਾਲ ਹੀ ਬਣਦਾ ਸੀ ਸਾਰਾ ਕੁਛ।
ਇਹਦੇ 'ਚ ਰੋਟੀ ਕਹਿੰਦੇ ਗਰਮ ਰਹਿੰਦੀ ਸੀ।
ਹਾਂਜੀ, ਪੌਣਿਆਂ 'ਚ ਲਪੇਟ ਕੇ ਰੱਖਦੇ ਸੀ। ਹੁਣ ਤਾਂ ਅੱਜ ਕੱਲ੍ਹ ਹੋਟ ਕੇਸ ਆ ਗਏ, ਠੀਕ ਹੈ ਜੀ। ਅੱਗੇ ਮਤਲਬ ਜਦੋਂ ਕੁਛ ਬਾਜ਼ਾਰੋਂ ਸਮਾਨ ਲੈਣ ਜਾਣਾ ਤਾਂ ਬੁੜੀਆਂ ਨੇ ਮਤਲਬ ਉਹਦੇ ਨਾਲ ਇਸ ਤਰ੍ਹਾਂ ਟੋਕਰੀ ਲੈ ਕੇ ਜਾਣੀ, ਠੀਕ ਹੈ ਨਾ। ਅੱਜ ਕੱਲ੍ਹ ਮਤਲਬ ਹੋਰ ਚੀਜ਼ਾਂ ਬਹੁਤ ਚੱਲ ਪਈਆਂ ਨੇ। ਅਤੇ ਇਸ ਤਰ੍ਹਾਂ ਇਹ ਪੁਰਾਣੇ ਗਾਗਰਾਂ, ਇਹ ਇਤਰਦਾਨ, ਜਿਸ ਤਰ੍ਹਾਂ ਕੋਈ ਫੰਕਸ਼ਨ ਹੁੰਦਾ ਸੀ ਘਰੇ ਇਤਰ ਛਿੜਕਣ ਨੂੰ, ਮਤਲਬ ਇਸ ਤਰ੍ਹਾਂ ਇਹ ਚੀਜ਼ਾਂ ਮਤਲਬ ਵਰਤੀਆਂ ਜਾਂਦੀਆਂ ਸੀ। ਇਹ ਲਾਈਟਾਂ ਆ ਗਈਆਂ, ਇਹ ਮਕਸੂਦ ਆ ਗਏ।
ਇਹ ਲੈਂਪ ਹੈਗੇ ਵੀ ਕਿੰਨੇ ਕੁ ਸਾਲ ਪੁਰਾਣਾ ਜਿਹੜਾ ਹੈਗਾ ਵਾ?
ਇਹ ਤਕਰੀਬਨ ਜੀ ਸੌ ਕੁ ਸਾਲ ਪੁਰਾਣਾ ਹੈਗਾ, ਜ਼ਿਆਦਾ ਨਹੀਂ ਹੈਗਾ। ਅਤੇ ਇਹ ਮਕਸੂਦ ਨੇ ਜੀ, ਠੀਕ ਹੈ ਜੀ। ਇਸ ਤਰ੍ਹਾਂ ਇਹ ਅਲੱਗ-ਅਲੱਗ ਟਾਈਪ ਦੇ ਟਿਫਨ ਆ ਗਏ ਜੀ, ਇਹ ਸ਼ਿੰਗਾਰਦਾਨ ਆ ਗਏ।
ਇਹ ਬਹੁਤ ਅ, ਖੂਬਸੂਰਤ ਇਹ ਕਲੈਕਸ਼ਨ ਸਾਰੀ ਤੁਸੀਂ ਫਿਰ ਕਿੱਥੋਂ ਇਕੱਠੀ ਕੀਤੀ ਸਾਰੀ ਜਿਹੜੀ?
ਬਸ ਜਿੱਥੇ ਵੀ ਮਿਲਦੀ ਹੈ ਜੀ, ਮਤਲਬ ਪਤਾ ਲੱਗਦਾ ਵੀ ਕਿਸੇ ਦੇ ਘਰੇ ਆਹ ਚੀਜ਼ ਪਈ ਆ, ਅਤੇ ਫਿਰ ਉਹਨਾਂ ਨਾਲ ਗੱਲ ਕਰਕੇ ਉਹਨਾਂ ਤੋਂ ਜੋ ਵੀ ਮੁੱਲ ਹੁੰਦਾ ਉਹਦਾ ਉਤਾਰ ਕੇ ਉਹ ਚੀਜ਼ ਆਪਾਂ ਲੈ ਲੈਂਦੇ ਹਾਂ। ਇਹ ਜਿਵੇਂ ਹੁਣ ਅੱਗੇ ਹੱਥ ਨਾਲ ਸਾਰੇ ਮਤਲਬ ਚੀਜ਼ਾਂ ਇਹ ਝੋਲੇ ਵਗੈਰਾ ਇਹ ਬੁਣੇ ਜਾਂਦੇ ਸੀ, ਅਤੇ ਇਹ ਚੀਜ਼ਾਂ ਮਤਲਬ ਸਾਰੀਆਂ ਇਹ ਵੀ ਕਲੈਕਟ ਕੀਤੀਆਂ ਨੇ।
ਤੇ ਇਹ ਜਿਹੜੀਆਂ ਹੱਥਾਂ ਦੇ ਨਾਲ ਆਪਾਂ ਜਿਹੜੀਆਂ ਬਣਾਈਆਂ ਪੇਂਟਿੰਗਸ,
ਹਾਂਜੀ ਹਾਂਜੀ, ਬਿਲਕੁਲ, ਹੈਂਡਮੇਡ ਮਤਲਬ ਜਿਹੜਾ ਹੁੰਦਾ ਸੀ ਅੱਗੇ ਕੰਮ, ਜਿਵੇਂ ਘੱਗਰੇ ਫੁਲਕਾਰੀਆਂ ਨੇ, ਜਿਵੇਂ ਫੁਲਕਾਰੀਆਂ ਵਗੈਰਾ ਹੱਥੀਂ ਕੱਢਦੇ ਹੁੰਦੇ ਸੀ, ਇਹ ਸਾਰੀਆਂ ਚੀਜ਼ਾਂ ਵੀ ਮਤਲਬ।
ਤਾਂ ਇਹ ਭਗਤ ਸਿੰਘ ਦੀ ਫੋਟੋ ਹੈ।
ਹਾਂਜੀ, ਇਹ ਭਗਤ ਸਿੰਘ, ਸਰਦਾਰ ਭਗਤ ਸਿੰਘ ਦੀ ਫੋਟੋ ਆ ਜੀ।
ਅੱਛਾ ਜੀ।
ਅਤੇ ਇਹ ਸਰਦਾਰ ਗੁਰਮੇਲ ਸਿੰਘ ਜੀ, ਜਿਹੜੇ ਕਿ ਮਰਵਿੰਦਰ ਸਿੰਘ ਗਿਆਸਪੁਰਾ ਐਮ ਐਲ ਏ ਸਾਹਿਬ ਦੇ ਪਿਤਾ ਜੀ ਨੇ, ਇਹ ਉਹਨਾਂ ਨੇ ਮੈਨੂੰ ਮਤਲਬ ਦਿੱਤੀ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ।
ਇਹ ਪਿੱਛੇ ਲਿਖਿਆ ਹੈ ਕੁਛ।
ਹਾਂਜੀ, ਇਹਦੇ 'ਚ ਲਿਖਿਆ ਸਰਦਾਰ ਭਗਤ ਸਿੰਘ ਜੀ ਦੀ ਇਹ ਫੋਟੋ ਭਾਈ ਰਣਧੀਰ ਸਿੰਘ ਜੀ ਦੀ ਕਿਤਾਬ ਜੇਲ੍ਹ ਚਿੱਠੀਆਂ ਵਿੱਚੋਂ ਲਈ ਗਈ ਹੈ ਅਤੇ ਇਹ ਫੋਟੋ ਸਰਦਾਰ ਪਰਮਿੰਦਰ ਸਿੰਘ ਅਹਿਮਦਗੜ੍ਹ ਵਾਲਿਆਂ ਨੂੰ ਪ੍ਰੇਮ ਸਹਿਤ ਭੇਟ ਕੀਤੀ ਜਾਂਦੀ ਹੈ।
ਅੱਛਾ, ਇਹ ਮਤਲਬ ਓਰੀਜਨਲ ਫੋਟੋ ਆ।
ਓਰੀਜਨਲ ਫੋਟੋ ਹੈ ਜੀ ਇਹ ਦੋ ਹਜ਼ਾਰ ਬਾਰਾਂ ਦੇ ਵਿੱਚ।
ਇਹ ਬਹੁਤ ਘੱਟ ਫੋਟੋ ਕਿਸੇ ਨੇ ਦੇਖੀ ਹੋਊਗੀ, ਆਪਾਂ ਵੀ ਤਸਵੀਰਾਂ ਦਿਖਾ ਦਿੰਦੇ ਹਾਂ।
ਬਿਲਕੁਲ ਜੀ,
ਭਗਤ ਸਿੰਘ ਹੋਣਾ ਦੀ ਫੋਟੋ ਹੈਗੀ ਆ, ਇਹ ਜੇਲ੍ਹ ਦੇ ਵਿੱਚ ਦੀ ਫੋਟੋ ਹੈਗੀ ਆ, ਤਾਂ ਇਹ ਇਹ ਓਰੀਜਨਲ ਫੋਟੋ ਹੈਗੀ ਆ।
ਬਿਲਕੁਲ, ਜੇਲ੍ਹ ਦੀ ਵਿੱਚ ਦੀ ਫੋਟੋ ਆ, ਓਰੀਜਨਲ ਫੋਟੋ। ਜੀ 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 ਜੀ।
ਤਾਂ ਇਹ ਬੜੀ ਸਾਂਭਾਲ ਕੇ ਰੱਖੀ ਆ। ਤਾਂ ਫਿਰ ਅੱਗੇ ਇਸ ਦੀਆਂ ਕਾਪੀਆਂ ਫਿਰ ਤੁਸੀਂ ਕਰਾਈਆਂ ਕੋਈ ਹੋਰ?
ਨਹੀਂ ਜੀ, ਇਹ ਇਸ ਤਰ੍ਹਾਂ ਹੀ ਜਿਵੇਂ ਉਹਨਾਂ ਨੇ ਦਿੱਤੀ, ਹਾਲ ਦੀ ਘੜੀ ਤਾਂ ਐਵੇਂ ਸਾਂਭੀ ਹੋਈ ਆ। ਬਾਕੀ ਇਹਨਾਂ ਦਾ ਜਿਹੜਾ ਨੈਗੇਟਿਵ ਆ, ਮੈਂ ਗਿਆਸਪੁਰਾ ਵੀਰੇ ਨਾਲ ਗੱਲ ਕੀਤੀ ਸੀ ਅਤੇ ਉਹਨਾਂ ਦੇ ਕੋਲ ਹੈਗਾ ਜੀ, ਅਤੇ ਅੱਗੇ ਨੈਕਸਟ ਮਤਲਬ ਇਹਦੀਆਂ ਕਾਪੀਆਂ ਹੋਰ ਵੀ ਆਪਾਂ ਛਪਾ ਸਕਦੇ ਹਾਂ।
ਅੱਛਾ, ਨੈਗੇਟਿਵ ਹੈਗਾ ਦਾ।
ਜੀ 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 ਜੀ।
ਓਕੇ।
ਅਤੇ ਬਾਕੀ ਜਿਸ ਤਰ੍ਹਾਂ ਫੁਲਕਾਰੀਆਂ ਹੁੰਦੀਆਂ ਸੀ, ਬਾਗ ਹੁੰਦੇ ਸੀ, ਇਹ ਫੁਲਕਾਰੀਆਂ ਨੇ, ਇਹ ਬਾਗ ਨੇਗੇ, ਇਹ ਬਾਗ ਨੇ, ਠੀਕ ਹੈ ਨਾ। ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇਹ ਨਾਲ ਘੱਗਰੇ, ਫੁਲਕਾਰੀਆਂ, ਜਿਹੜੀਆਂ ਕਿ ਜਾਣੀ ਪੇਂਡੂ ਸੱਭਿਆਚਾਰ ਦਾ ਅੰਗ ਹੁੰਦਾ ਸੀ ਚੀਜ਼ਾਂ, ਅਤੇ ਉਹ ਚੀਜ਼ਾਂ ਵੀ।
ਇਹ ਵੀ ਮੈਨੂੰ ਲੱਗਦਾ ਬਹੁਤ ਪੁਰਾਣਾ ਜਿਹੜਾ ਰੱਖਿਆ ਤੁਸੀਂ।
ਹਾਂਜੀ, ਬਿਲਕੁਲ ਜੀ, ਹਾਂਜੀ, ਇਹ ਘੱਗਰੇ ਨੇ ਜੀ। ਅਤੇ ਬਾਕੀ ਆ ਸਾਰੇ ਮੂਹੜੇ ਹੋ ਗਏ, ਇਹ ਵੀ ਸ਼ਿੰਗਾਰ ਦਾ ਦਾਨ ਹੋ ਗਏ।
ਅੱਛਾ, ਅੱਜ ਕੱਲ੍ਹ ਤਾਂ ਬੜੇ ਵਧੀਆ ਬਾਕਸ ਆ ਗਏ ਨੇ ਸ਼ਿੰਗਾਰ ਵਾਸਤੇ, ਪਰ ਇਹ ਵੀ ਚੀਜ਼ਾਂ ਦਾ ਬਹੁਤ ਮੁੱਲ ਹੁੰਦਾ ਵਾ, ਇਹ ਘਰ 'ਚ ਰੱਖਿਆ।
ਹਾਂਜੀ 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 ਹਾਂਜੀ। ਅਤੇ ਹਾਂ ਬਿਲਕੁਲ, ਆਹ ਦੇਖੋ, ਇਹ ਤਾਂ ਮਿਸਤਰੀ ਨੇ ਬਹੁਤ ਕਾਰਾਗਰੀ ਕਰਕੇ ਦਰਾਜ ਵੀ ਵਿੱਚੋਂ ਨਿਕਲਦੇ ਕੀਤੇ ਨੇ ਜੀ।
ਅੱਛਾ ਜੀ,
ਹਾਂਜੀ ਹਾਂਜੀ, ਪਿੱਤਲ ਦਾ ਕੰਮ ਕਰਿਆ, ਬਹੁਤ ਸੋਹਣੇ ਆ।
ਬਹੁਤ ਹੈਵੀ ਹੋਣਾ ਹੈ।
ਬਿਲਕੁਲ ਜੀ। ਅਤੇ ਬਾਕੀ ਕੱਚ ਦੇ ਦੀਵੇ ਆ ਗਏ, ਠੀਕ ਹੈ ਜੀ।
ਅੱਛਾ, ਕੱਚ ਦੇ ਦੀਵੇ ਹੈਗੇ ਆ।
ਹਾਂਜੀ ਹਾਂਜੀ, ਕੱਚ ਦੇ।
ਇਹ ਫਿਰ ਕਿੱਥੋਂ ਲਿਆਂਦੇ ਤੁਸੀਂ?
ਬਸ ਮਤਲਬ ਮੇਰਾ ਕੰਮ ਲੱਕੜੀ ਦਾ ਜੀ, ਪਿੰਡਾਂ ਦੇ ਵਿੱਚ ਜਾਣਾ ਆਉਣਾ ਰਹਿੰਦਾ ਜੀ, ਫਿਰ ਜਿੱਥੋਂ ਵੀ ਕੋਈ ਪੁਰਾਤਨ ਵਸਤੂ ਮਿਲਦੀ ਆ ਅਤੇ ਉਹ ਚੀਜ਼ਾਂ ਮਤਲਬ ਕਲੈਕਟ ਕਰਦੇ ਰਹਿੰਦੇ ਆ ਜੀ। ਅਤੇ ਉਸ ਤਰ੍ਹਾਂ ਜਿਵੇਂ ਇਹ ਚੀਜ਼ਾਂ ਸਾਂਭਣ ਦਾ ਮੇਰਾ ਸ਼ੌਂਕ ਸੀ, ਨਾਲ ਫਿਰ ਮੈਂ ਹੱਥ ਲਿਖਤ ਪੋਥੀਆਂ, ਗ੍ਰੰਥ ਜਿਹੜੇ ਉਹ ਇਕੱਠੇ ਕਰਨੇ ਸ਼ੁਰੂ ਕੀਤੇ, ਜਿਹਦੇ ਵਿੱਚ ਹਿੰਦੂ ਧਰਮ ਦੇ ਗ੍ਰੰਥ, ਪੁਰਾਣ ਅਤੇ ਇਸ ਤਰ੍ਹਾਂ ਦੀਆਂ ਮਤਲਬ ਸਾਰੇ ਗ੍ਰੰਥ ਇੱਥੇ ਮਤਲਬ ਨਾਲ ਡਿਸਪਲੇ ਕੀਤੇ।
ਮੈਂ ਤੁਹਾਡੇ ਬਾਰੇ ਪੜ੍ਹਿਆ ਸੀ ਤੁਸੀਂ ਕੋਈ ਸੋਨੇ ਦੀ ਵੀ ਕੋਈ ਕੋਈ ਗੀਤਾ ਸ਼ਾਇਦ ਰੱਖੀ ਆ, ਕੁਝ ਲਿਖਿਆ ਹੈ ਤੁਹਾਡੇ ਕੋਲ।
ਨਹੀਂ, ਉਹ ਅੱਗੇ ਹੈਗਾ ਆ, ਉਹ ਗੀਤਾ ਆ ਜੀ, ਮਤਲਬ ਪੰਜਾਬੀ ਦੇ ਵਿੱਚ ਗੀਤਾ ਆ, ਅਤੇ ਉਹਦੇ ਵਿੱਚ ਜਿਹੜੀ ਪੇਂਟਿੰਗ ਨੇ, ਉਹ ਪੇਂਟਿੰਗ ਦੇ ਵਿੱਚ ਜਿਹੜਾ ਕੰਮ ਹੋਇਆ ਉਹ ਵੀਹ ਗੋਲਡ ਦੀਆਂ ਪੇਂਟਿੰਗ ਹੋਈ ਬਣੀਆਂ ਹੋਈਆਂ ਨੇ, ਮਤਲਬ ਗੋਲਡ ਸੋਨੇ ਦੇ ਨਾਲ।
ਉਹ ਅੱਗੇ ਪਈ ਆ, ਉਹ ਦੇਖਾਂਗੇ।
ਹਾਂਜੀ ਹਾਂਜੀ।
ਤੇ ਇਹ ਫਿਰ ਇੱਕ
ਇਹ ਸਾਰੇ ਹਿੰਦੂ ਧਰਮ ਦੇ, ਸਿੱਖ ਧਰਮ ਦੇ ਜਿਹੜੇ ਇਹ ਗ੍ਰੰਥ ਨੇ। ਅਤੇ
ਇਹ ਫਿਰ ਗ੍ਰੰਥ ਤੁਸੀਂ ਕਿੱਥੋਂ ਇਕੱਠੇ ਕੀਤੇ? ਬਹੁਤ ਪੁਰਾਣੇ ਗ੍ਰੰਥ ਹੈ
ਬਿਲਕੁਲ ਜੀ, ਹਾਂਜੀ, ਕੋਈ ਦੋ ਸੌ ਤਿੰਨ ਸੌ ਸਾਲ ਪੁਰਾਣਾ, ਕੋਈ ਚਾਰ ਸੌ ਸਾਲ ਪੁਰਾਣਾ, ਇਸ ਤਰ੍ਹਾਂ।
ਇਹ, ਲੈ ਕੇ ਕਿੱਥੋਂ ਕਿੱਥੋਂ ਆਏ ਤੁਸੀਂ? ਮਤਲਬ ਇਹ ਤਾਂ ਹੈ ਨਹੀਂ ਕਿ ਪੰਜਾਬ ਚੋਂ ਮਿਲੇ ਹੋਣਗੇ।
ਪੰਜਾਬ ਨਹੀਂ, ਪੰਜਾਬ 'ਚੋਂ ਹੀ ਮਿਲੇ ਨੇ ਜੀ, ਸਾਰੇ ਲੋਕਾਂ ਦੇ ਘਰਾਂ 'ਚੋਂ ਹੀ ਮਤਲਬ ਕੱਟ ਕਲੈਕਟ ਕੀਤੇ ਨੇ, ਅਤੇ ਜੋ ਵੀ ਉਹਦਾ ਮੁੱਲ ਹੁੰਦਾ ਸੀ ਉਹ ਉਤਾਰ ਕੇ, ਮਤਲਬ ਜੋ ਅਗਲਾ ਕਹਿੰਦਾ ਸੀ ਬੈਠ ਕੇ ਸੈਟਿੰਗ ਕਰਕੇ ਵੀ ਇੰਨੇ ਨਹੀਂ ਇੰਨੇ ਲੈਣਾ, ਇੰਨੇ ਨਹੀਂ ਇੰਨੇ ਲੈਣਾ।
ਅੱਛਾ, ਮੁੱਲ ਵੀ ਮੰਗਦੇ ਸੀ ਕਿ ਇਹਦਾ ਮੁੱਲ ਲੈਣਾ ਜੀ।
ਬਿਲਕੁਲ ਜੀ, ਬਿਲਕੁਲ, ਹਾਂਜੀ, ਕੋਈ ਨਹੀਂ ਫਰੀ ਦਿੰਦਾ ਜੀ, ਸਕਾ ਭਾਈ ਸਕੇ ਭਾਈ ਨੂੰ ਨਹੀਂ ਦਿੰਦਾ ਜੀ।
ਠੀਕ ਹੈ ਨਾ? ਤੇ
ਤੇ ਕਿੰਨਾ ਕੁ ਪੈਸਾ ਤੁਸੀਂ ਜਿਹੜਾ ਆਪਣੀ ਜੇਬ ਚੋਂ ਖਰਚ ਕਰ ਚੁੱਕੇ ਹੋ? ਬਹੁਤ ਸਮਾਨ ਤੁਸੀਂ ਇਕੱਠਾ ਕੀਤਾ ਹੈ, ਆਪਾਂ ਤਾਂ ਹੋਰ ਤਸਵੀਰਾਂ ਦੇਖਣੀਆਂ ਨੇ।
ਜੀ ਪੈਸਾ ਤਾਂ ਐਂ ਜੀ, ਮੈਂ ਬੱਤੀ ਸਾਲ ਤੋਂ ਇਕੱਠਾ ਕਰ ਰਿਹਾ ਜੀ।
ਕਿੰਨਾ ਕੁ ਪੈਸਾ ਹੁਣ ਤੱਕ ਲਗਾ ਚੁੱਕੇ, ਕਿੰਨਾ ਕਿੰਨੇ ਕੁ ਸਾਲ ਤੋਂ ਇਕੱਠਾ ਕਰ ਰਹੇ ਹੋ?
ਹੁਣ ਤੱਕ ਜਿੰਨਾ ਵੀ ਮੈਂ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਵੀ ਕਮਾਇਆ ਤੇ ਉਹ ਬੱਤੀ ਸਾਲ ਦੀ ਪੂੰਜੀ ਸਮਝ ਲਓ ਵੀ ਇੱਧਰ ਲਾਈ ਹੋਈ ਹੈ ਜੀ। ਸਿਰਫ ਤੇ ਸਿਰਫ ਆਪਣੀ ਵਿਰਾਸਤ ਨੂੰ ਬਚਾਉਣਾ ਤੇ ਬੱਚਿਆਂ ਨੂੰ ਐਗਜੀਬਿਸ਼ਨ ਲਾ ਕੇ ਆਪਣੀ ਵਿਰਾਸਤ ਨਾਲ ਜੋੜਨਾ, ਮੇਨ ਮਕਸਦ ਮੇਰਾ ਇਹ ਹੈ ਜੀ।
ਪਰਿਵਾਰ ਫਿਰ ਕਿਸ ਤਰ੍ਹਾਂ ਚਲਾਉਂਦੇ ਹੋ ਜੇ ਵਿਰਾਸਤ ਦੇ ਉੱਤੇ ਸਾਰਾ ਤੁਸੀਂ ਪੈਸਾ?
ਨਹੀਂ ਆਪਾਂ, ਹਾਂ ਬਿਲਕੁਲ, ਨਹੀਂ ਐ ਐ ਨਹੀਂ ਹੈਗਾ ਵੀ ਆਪਾਂ ਮਤਲਬ ਸਾਰੇ ਪੈਸੇ ਲਾਉਂਦੇ ਹਾਂ, ਕਿਉਂਕਿ ਫਿਰ ਤਾਂ ਦੇਖੋ ਭੀਖ ਮੰਗਣ ਵਾਲਾ ਕੰਮ ਹੋ ਜੂ ਨਾ, ਸਿੱਧੀ ਜਿਹੀ ਗੱਲ ਆ।
ਬਹੁਤ ਘੱਟ ਲੋਕ ਹੁੰਦੇ ਨੇ ਇਹ ਸੰਭਾਲਦੇ ਨੇ ਵਿਰਾਸਤ।
ਕਿਉਂਕਿ ਇਹ ਇਹ ਕੀ ਆ ਵੀ ਮੰਨ ਲਓ ਦਿਨੇ ਅਸੀਂ ਕੰਮ ਕਰਦੇ ਹਾਂ, ਦਿਨੇ ਦਾ ਜਿਹੜਾ ਕੰਮ ਆ ਨਾਲ ਆਪਣਾ ਪਰਿਵਾਰ ਚਲਾਉਂਦੇ ਹਾਂ, ਤੇ ਜਿਹੜੇ ਰਾਤਾਂ ਨੂੰ ਟਾਈਮ ਲਾਉਂਦੇ ਆ, ਓਵਰ ਟਾਈਮ ਦਾ ਜਿਹੜਾ ਹੁੰਦਾ, ਜਾਂ ਮੰਨ ਲਓ ਦੋ ਪੈਸੇ ਬਚ ਗਏ, ਕੋਈ ਠੇਕਾ ਲਿੱਤਾ, ਉਹ ਸਾਰੇ ਪੈਸੇ ਇੱਧਰ ਲਾਈਦੇ।
ਦਸਵੰਤ ਦੀ ਕਮਾਈ ਮੈਨੂੰ ਲੱਗਦਾ ਤੇ ਲਾ ਦਿੰਦੇ ਹੋ।
ਬਿਲਕੁਲ, ਦਸਵੰਧ ਇੱਧਰ ਕੱਢੀਦਾ ਜੀ। ਤੇ ਇਹ ਪੱਤਿਆਂ ਦੇ ਉੱਪਰ ਲਿਖੀ ਹੋਈ ਰਮਾਇਣ ਆ ਜੀ।
ਅੱਛਾ, ਪੱਤਿਆਂ ਉੱਤੇ ਲਿਖੀ ਰਮਾਇਣ ਸਾਰੀ?
ਹਾਂਜੀ, ਤਾੜ ਤਾੜ ਦੇ ਪੱਤਿਆਂ ਦੇ ਉੱਪਰ ਲਿਖੀ ਹੋਈ ਹੈ ਜੀ। ਤੇ ਇਸ ਤਰ੍ਹਾਂ ਹੀ ਇਹ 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 ਜਿਹੜੀ ਜਿਹੜੀ ਗੀਤਾ, ਹਾਂਜੀ ਹਾਂਜੀ ਬਿਲਕੁਲ ਪੂਰੀ ਰਮਾਇਣ ਆ।
ਇਹ ਪੂਰੀ ਰਮਾਇਣ ਹੈ ਜੀ ਪੂਰੀ?
ਇਹ ਇਹ ਜਿਹੜੀ ਆਪ ਜੀ ਗੱਲ ਕਰਦੇ ਸੀਗੇ, ਮਤਲਬ ਇਹ ਇਹ ਗੀਤਾ ਆ ਜੀ, ਪੰਜਾਬੀ ਦੇ ਵਿੱਚ ਲਿਖੀ ਹੋਈ ਆ।
ਅੱਛਾ ਜੀ, ਅੱਛਾ, ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ, ਪੰਜਾਬੀ ਦੇ ਵਿੱਚ ਇਹ ਗੀਤਾ ਜਿਹੜੀ ਪੂਰੀ ਲਿਖੀ ਹੈ।
ਤੇ ਜੀ ਜੀ, ਜਿਸ ਤਰ੍ਹਾਂ ਇਹ ਸਿੰਘਾਸਣ ਬਣਿਆ ਹੋਇਆ ਆ, ਮੁਕਟ ਲੱਗਿਆ ਹੋਇਆ, ਛਤਰ ਲੱਗਿਆ ਹੋਇਆ, ਜਾਂ ਇਹਨਾਂ ਦੇ ਗਹਿਣੇ ਪਾਏ ਨੇ, ਤੇ ਇਹ ਸਾਰਾ ਮਤਲਬ ਗੋਲਡ ਦਾ ਕੰਮ ਆ, ਸੋਨੇ ਨਾਲ, ਮਤਲਬ ਇਹ ਸੋਨੇ ਦੀ ਸਿਆਹੀ ਨਾਲ ਇਹ ਕੰਮ ਹੋਇਆ ਹੋਇਆ ਸਾਰਾ।
ਹਾਂਜੀ ਹਾਂਜੀ,
ਤੇ ਇਸ ਤਰ੍ਹਾਂ ਹੀ, ਨਹੀਂ ਜੀ ਨਹੀਂ ਨਹੀਂ, ਇਹ ਗੁਲਾਬ ਸਿੰਘ ਨੇ ਭਾਈ ਕੇਸਰ ਸਿੰਘ ਤੋਂ ਲਿਖਾਈ ਹੋਈ ਆ ਜੀ, ਤੇ ਅਠਾਰਾਂ ਸੌ ਚਾਲੀ ਦੀ ਮਤਲਬ ਗੀਤਾ ਆ।
ਇਹ ਸਾਰੀ ਆਪ ਤਿਆਰ ਕੀਤੀ ਤੁਸੀਂ?
ਹਾਂਜੀ ਹਾਂਜੀ। ਤੇ ਇਸ ਤਰ੍ਹਾਂ ਹੀ ਮਤਲਬ ਇਹ ਜਿਹੜੇ ਛੋਟੇ ਗ੍ਰੰਥ ਨੇ, ਜਿਹਨੀ ਯੂਨੀਕ ਸਾਈਜ਼, ਉਹ ਵੀ ਮੈਂ ਕਲੈਕਟ ਕੀਤਾ।
ਮਤਲਬ ਛੋਟੇ ਛੋਟੇ ਬਹੁਤ ਗ੍ਰੰਥ ਨੇ।
ਬਿਲਕੁਲ ਹਾਂਜੀ, ਉਹ ਵੀ
ਸਭ ਤੋਂ ਛੋਟਾ ਸਾਈਜ਼ ਕਿਹੜਾ ਗ੍ਰੰਥ ਦਾ ਇਹਨਾਂ ਚੋਂ?
ਸਾਰੇ ਲਗਭਗ ਮਿਨੀਚਰ ਹੀ ਨੇ। ਬਾਕੀ ਜਿਵੇਂ ਇਹ ਜਿਹੜਾ ਹੈਗਾ ਆ, ਇਹ ਜਿਹੜਾ ਸੈਕਿੰਡ ਵਰਲਡ ਵਾਰ ਦੇ ਵਿੱਚ ਫੌਜੀਆਂ ਨੂੰ ਗ੍ਰੰਥ ਮਿਲੇ ਸੀ, ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ, ਹਿੰਦੂਆਂ ਨੂੰ ਗੀਤਾ ਤੇ ਮੁਸਲਮਾਨਾਂ ਨੂੰ ਕੁਰਾਨ, ਤੇ ਜਿਹੜੇ ਈਸਾਈ ਸੀ ਉਹਨਾਂ ਨੂੰ ਬਾਈਬਲ।
ਓਕੇ ਓਕੇ ਓਕੇ
ਤੇ ਇਹ ਜਿਹੜੀ ਹੈ ਕੁਰਾਨ ਆ ਜੀ, ਇਹ ਦੇਖੋ ਡੱਬੀ ਦੇ ਵਿੱਚ ਇਹਦੇ 'ਚ ਮਤਲਬ ਕੁਰਾਨ ਆ,
ਹੂੰ
ਤੇ ਇਹ ਸੈਕਿੰਡ ਵਰਲਡ ਵਾਰ ਦੀ ਹੈ ਜੀ।
ਓਕੇ, ਤੇ ਬਹੁਤ ਛੋਟੀ ਹੈਗੀ ਆ।
ਹਾਂਜੀ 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 ਹਾਂਜੀ, ਇਹਦੇ ਨਾਲ ਲੈਂਜ ਹੁੰਦਾ ਸੀ, ਲੈਂਜ ਨਾਲ ਪੜ੍ਹਿਆ ਜਾਂਦਾ ਸੀ ਜੀ।
ਮਤਲਬ ਇਹ ਉਹ ਪੜ੍ਹ ਲੈਂਦੇ ਸੀ ਇਹਨਾਂ ਨੂੰ।
ਹਾਂਜੀ,
ਇਹ ਫਿਰ ਬੜੀ, ਇਹ ਕਿੱਥੋਂ ਤੁਸੀਂ ਫਿਰ ਇਹ ਲਿੱਤੀ?
ਇਹ ਇੱਕ ਫੌਜੀ ਸੀਗਾ ਜੀ, ਉਹਨਾਂ ਮੇਰੇ ਮਤਲਬ ਮਿੱਤਰ ਦੇ ਅੱਗੇ ਲਿੰਕ ਦੇ ਵਿੱਚ।
ਇਹ ਤੁਸੀਂ ਸਾਰੀ ਸੋਚੀ ਸੀ ਕਲੈਕਸ਼ਨ ਨਹੀਂ ਕਰਨੀ ਹੈਗੀ, ਮੈਂ ਇੱਥੋਂ ਲੱਭ ਕੇ ਲਿਆਉਣਾ, ਕੰਟੈਕਟ ਕਿੱਦਾਂ?
ਤੇ ਨਹੀਂ, ਇਸ ਤਰ੍ਹਾਂ ਕੁਛ ਨਹੀਂ ਸੀ, ਬਸ ਐਂ ਵੀ ਗੱਲ ਹਰੇਕ ਨਾਲ ਸ਼ੇਅਰ ਕਰ ਲਈਦੀ ਹੈ ਜੀ, ਵੀ ਭਾਈ ਮੈਂ ਆਹ ਚੀਜ਼ਾਂ ਕਲੈਕਟ ਕਰਦਾ, ਜੇ ਕੋਈ ਹੋਵੇ ਤਾਂ ਕਿਸੇ ਦੇ ਘਰੇ ਤੋਂ ਅਗਲਾ ਦੱਸ ਦਿੰਦਾ ਸਾਡੇ ਘਰ ਵੀ ਫਲਾਣੇ ਪਿੰਡ ਦੇ ਵਿੱਚ ਆਹ ਚੀਜ਼ਾਂ ਪਈਆਂ, ਫਲਾਣੇ ਪਿੰਡ 'ਚ ਆਹ ਰਿਕਾਰਡ ਪਏ ਨੇ, ਆਹ ਚੀਜ਼ਾਂ ਸਿੱਕੇ ਪਏ ਨੇ।
ਹਾਂ ਹਾਂ,
ਤੇ ਇਸ ਤਰ੍ਹਾਂ ਮਤਲਬ, ਤੇ ਜਿਹੜੀ ਮੇਰੀ ਸਟਾਰਟਿੰਗ ਆ ਇਸ ਕਲੈਕਸ਼ਨ ਨੂੰ ਸ਼ੁਰੂ ਕਰਨ ਦੀ, ਉਹ ਸਿੱਕਿਆਂ ਤੋਂ ਹੋਈ ਸੀ।
ਅੱਛਾ ਅੱਛਾ, ਸਿੱਕਿਆਂ ਤੋਂ ਸ਼ੁਰੂ ਕੀਤੀ ਸੀ, ਹੁਣ ਆਪਾਂ ਸਿੱਕਿਆਂ ਵੱਲ ਆ ਗਏ ਹਾਂ।
ਹਾਂਜੀ ਹਾਂਜੀ, ਮੇਰੀ ਜਿਹੜੀ ਸਟਾਰਟਿੰਗ ਆ ਉਹ ਸਿੱਕਿਆਂ ਤੋਂ ਹੋਈ ਸੀ। ਮੇਰੇ ਦਾਦਾ ਸਰਦਾਰ ਸ਼ਿਆਮ ਸਿੰਘ ਜੀ ਨੇ ਮੈਨੂੰ ਸਿੱਕੇ ਦਿੱਤੇ ਸੀ, ਜਿਹੜੇ ਆਨੇ ਧੇਲੇ ਤੇ ਗਲੀ ਵਾਲੇ ਪੈਸੇ ਸੀ, ਤੇ ਉਹ ਸਿੱਕਿਆਂ ਨੂੰ ਮੈਂ ਮਤਲਬ ਸਾਂਭਿਆ ਤੇ ਹੌਲੀ ਹੌਲੀ ਚਲੋ ਇਹ ਇੰਨੀ ਜ਼ਿਆਦਾ ਕਲੈਕਸ਼ਨ ਹੋਈ।
ਅੱਛਾ ਜੀ, ਅੱਛਾ ਜੀ। ਸਭ ਤੋਂ ਪੁਰਾਣਾ ਸਿੱਕਾ ਜੇ ਆਪਾਂ ਗੱਲ ਕਰੀਏ ਤਾਂ ਕਿਸ ਵੇਲੇ ਦਾ ਸੀਗਾ?
ਸਭ ਤੋਂ ਪਹਿਲਾਂ ਜਿਹੜਾ ਸਿੱਕਾ ਆਇਆ ਉਹ ਸਿਕਸ ਸੈਂਚਰੀ ਬੀ ਸੀ ਦਾ ਸੀਗਾ।
ਅੱਛਾ ਜੀ,
ਸਿਕਸ ਸੈਂਚਰੀ ਬੀ ਸੀ ਮੌਰਿਆ ਕਾਲ ਤੇ ਚੰਦਰਗੁਪਤ ਮੌਰਿਆ ਨੇ ਜਿਹੜੇ ਸਿੱਕੇ ਚਲਾਏ ਸੀ, ਉਹਨੂੰ ਪੰਚਮਾਰਕ ਸਿੱਕੇ ਕਹਿੰਦੇ ਨੇ। ਤੇ ਇਹ ਜਿਹੜੇ ਪੰਚਮਾਰਕ ਸਿੱਕੇ ਨੇ, ਇਹ ਮਤਲਬ ਪਹਿਲੇ ਸਿੱਕੇ ਮੰਨੇ ਜਾਂਦੇ ਨੇ। ਤੇ ਇਸ ਤੋਂ ਬਾਅਦ ਜਿੰਨੇ ਵੀ ਰਾਜੇ, ਮਹਾਰਾਜੇ, ਨਵਾਬ, ਸੁਲਤਾਨ ਆਏ ਨੇ, ਉਹਨਾਂ ਦੇ ਸਾਰਿਆਂ ਦੇ ਲਗਭਗ ਆਪਣੇ ਕੋਲ ਸਿੱਕੇ ਹੈਗੇ ਨੇ।
ਜਿਵੇਂ ਇਹਨੂੰ ਸਿੱਕਿਆਂ ਨੂੰ ਆਪਾਂ ਕਿਸ ਤਰ੍ਹਾਂ ਗਿਣਾਂਗੇ? ਜਿਵੇਂ ਆਪਾਂ ਕਹਿੰਦੇ ਹਾਂ ਇੱਕ ਰੁਪਏ ਸਿੱਕਾ, ਆਪਾਂ ਨੂੰ ਪਤਾ ਹੋਵੇ ਕਿ ਇਹ ਦੋ ਰੁਪਏ ਸਿੱਕਾ।
ਇਹ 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 ਪੈਸਾ ਜੀ, ਇਹ ਮਤਲਬ ਪੈਸੇ ਦੇ ਵਿੱਚ ਗਿਣਿਆ ਜਾਂਦਾ ਸੀ।
ਹਾਂ,
ਜਿਹੜਾ ਤਾਂਬੇ ਦਾ ਸਿੱਕਾ ਉਹ ਪੈਸੇ ਦੇ ਵਿੱਚ, ਜਿਹੜਾ ਚਾਂਦੀ ਦਾ ਸਿੱਕਾ ਉਹ ਰੁਪਏ ਦੇ ਵਿੱਚ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੀ ਵਿੱਚ ਜਿਵੇਂ ਹੁਣ ਪਟਿਆਲਾ ਰਿਆਸਤ ਆ ਗਈ, ਸਭ ਵੱਡੀ ਰਿਆਸਤ ਪਟਿਆਲਾ ਰਿਆਸਤ ਮੰਨੀ। ਪਟਿਆਲਾ ਰਿਆਸਤ ਦੇ ਸਰਦਾਰ ਅਮਰ ਸਿੰਘ ਦਾ ਸਿੱਕਾ ਜੀ, ਸਾਹਿਬ ਸਿੰਘ ਦਾ ਸਿੱਕਾ, ਕਰਮ ਸਿੰਘ, ਉਦੋਂ ਬਾਅਦ ਨਰਿੰ ਨਰਿੰਦਰ ਸਿੰਘ, ਫਿਰ ਮਹਿੰਦਰ ਸਿੰਘ, ਫਿਰ ਰਜਿੰਦਰ ਸਿੰਘ। ਇਹ ਜਿਵੇਂ ਜਿਵੇਂ ਵੀ ਰਾਜੇ ਆਈ ਗਏ, ਉਹਨਾਂ ਸਾਰਿਆਂ ਦੇ ਲਗਭਗ ਸਾਰੇ ਵੈਰਾਈਟੀ ਦੇ ਸਿੱਕੇ ਮਤਲਬ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਉਸ ਤੋਂ ਬਾਅਦ ਮਲੇਰਕੋਟਲੇ ਦੀ ਗੱਲ ਕਰੀਏ, ਜਿਵੇਂ ਹੁਣ ਸਾਡਾ ਜ਼ਿਲ੍ਹਾ ਜਿਹੜਾ ਮਲੇਰਕੋਟਲਾ, ਕਿਉਂਕਿ ਮੈਂ ਅਹਿਮਦਗੜ੍ਹ ਤੋਂ ਆ, ਤੇ ਇਹ ਜਿਹੜਾ ਮਲੇਰਕੋਟਲੇ ਨਵਾਬ ਨੇ, ਉਹ ਬਾਈ ਨਵਾਬ ਹੋਏ ਨੇ ਜੀ ਮਲੇਰਕੋਟਲੇ ਦੇ।
ਜੀ।
ਬਾਈ ਨਵਾਬਾਂ ਦੇ ਵਿੱਚੋਂ ਗਿਆਰਾਂ ਨਵਾਬਾਂ ਦੇ ਜਿਹੜੇ ਸਿੱਕੇ ਨੇ ਉਹ ਚੱਲੇ ਨੇ ਜੀ, ਜਿਹਦੇ ਵਿੱਚੋਂ ਤਕਰੀਬਨ ਅੱਠ ਨਵਾਬਾਂ ਦੇ ਮੇਰੇ ਕੋਲ ਹੈਗੇ ਆ ਜੀ ਸਿੱਕੇ। ਤੇ ਜਿਹਦੇ ਵਿੱਚ ਭੀਖਨ ਖਾਂ, ਬਹਾਦਰ ਖਾਂ, ਅਸਦੁੱਲਾ ਖਾਂ, ਅਮੀਰ ਅਲੀ ਖਾਂ, ਮਹਿਬੂਬ ਅਲੀ ਖਾਂ, ਸਿਕੰਦਰ ਅਲੀ ਖਾਂ, ਇਬਰਾਹਿਮ ਅਲੀ ਖਾਂ, ਅਹਿਮਦ ਅਲੀ ਖਾਂ, ਇਸ ਤਰ੍ਹਾਂ ਕਰਕੇ ਮਤਲਬ ਇਹ ਜਿਹੜੇ ਹੈਗੇ ਆ ਸਿੱਕੇ ਅਲੱਗ-ਅਲੱਗ ਨਵਾਬਾਂ ਦੇ ਮੈਂ ਇਕੱਠੇ ਕੀਤੇ ਨੇ ਜੀ।
ਇਹ ਸਤਾਰਾਂ ਸੌ, ਅਠਾਰਾਂ ਸੌ ਛੇ ਈਸਵੀ ਇਹਦਾ।
ਤੇ ਹਾਂਜੀ, ਜਿਸ ਤਰ੍ਹਾਂ ਅੱਗੇ ਰਿਆਸਤਾਂ ਸੀਗੀਆਂ, ਬੜੌਦਾ ਸਟੇਟ ਆ ਗਈ, ਮਤਲਬ ਕੋਟਾ ਸਟੇਟ ਆ ਗਈ, ਬੂੰਦੀ ਸਟੇਟ ਆ ਗਈ, ਮੇਵਾੜ ਸਟੇਟ ਆ ਗਈ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਗੋ ਹਾਂ, ਵੱਖ-ਵੱਖ ਰਾਜਿਆਂ ਦੇ, ਵੱਖ-ਵੱਖ ਰਾਜਿਆਂ ਦੇ, ਵੱਖ-ਵੱਖ ਸਟੇਟਾਂ ਦੇ ਸਿੱਕੇ ਜਿਹੜੇ ਨੇ, ਜਿਵੇਂ ਗੌ ਮੁਹੰਮਦ ਗੌਰੀ ਆ ਗਿਆ, ਮੁਹੰਮਦ ਤੁਗਲਕ ਆ ਗਿਆ, ਹੈ ਨਾ, ਇਸ ਤਰ੍ਹਾਂ ਅਲੱਗ-ਅਲੱਗ ਖਿਲਜੀ ਵੰਸ਼ ਆ ਗਿਆ, ਲੋਧੀ ਵੰਸ਼ ਆ ਗਿਆ, ਇਸ ਤਰ੍ਹਾਂ ਸਾਰਿਆਂ ਦੇ ਇਹ ਸਿੱਕੇ ਇੱਥੇ ਡਿਸਪਲੇ ਨੇ ਜੀ।
ਮਤਲਬ ਆਪਾਂ ਕਹਿ ਸਕਦੇ ਹਾਂ ਵੱਖ-ਵੱਖ ਜਿਵੇਂ ਸਟੇਟ ਹੁੰਦੀ ਉਹਦੇ ਰਾਜਾਂ ਦੇ ਸਿੱਕੇ ਹੈਗੇ।
ਤੇ ਇਸ ਤਰ੍ਹਾਂ ਮਤਲਬ ਇਹ ਇਹ ਖਾਸ ਤੌਰ 'ਤੇ ਮਹਾਰਾਜਾ ਰਣਜੀਤ ਸਿੰਘ ਦੇ ਸਿੱਕਿਆਂ ਦੀ ਖਾਸ ਡਿਸਪਲੇ ਬਣਾਈ ਆ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਜਿੰਨੇ ਵੀ ਲਗਭਗ ਜਿੰਨੇ ਵੀ ਮੰਨ ਲਓ ਸਿੱਕੇ ਚੱਲੇ, ਜਿੰਨੀਆਂ ਮਿੰਟਾਂ ਦੇ ਸਿੱਕੇ ਚੱਲੇ, ਉਹ ਲਗਭਗ ਇੱਥੇ ਹੈਗੇ ਨੇ। ਜਿਸ ਤਰ੍ਹਾਂ ਇਹ ਪਿਸ਼ਾਵਰ ਮਿੰਟ ਦਾ ਸਿੱਕਾ ਹੈਗਾ ਜੀ, ਡੇਰਾ ਗਾਜੀ ਖਾਂ ਦਾ ਹੈਗਾ ਜੀ, ਮੁਲਤਾਨ ਮਿੰਟ ਦਾ ਸਿੱਕਾ ਹੈਗਾ, ਇਹ ਲਾਹੌਰ ਮਿੰਟ ਦਾ ਸਿੱਕਾ, ਅੰਮ੍ਰਿਤਸਰ ਮਿੰਟ ਦਾ ਸਿੱਕਾ, ਇਹ ਇਹ ਡੇਰਾ ਗਾਜੀ ਖਾਂ ਦਾ ਮਤਲਬ ਮਹਾਰਾਜਾ, ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਸਿੱਕੇ ਨੇ ਜੀ, ਵੀ ਉਹਨਾਂ ਨੇ ਕਿੰਨੀਆਂ ਮਿੰਟਾਂ ਦੇ ਵਿੱਚੋਂ ਸਿੱਕਾ ਜਾਰੀ ਕੀਤਾ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ। ਓਕੇ, ਇਹ ਮਿੰਟਾਂ ਦੇ ਵਿੱਚ ਇੱਕ ਵਾਰੀ ਸਮਝਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਵੇਗਾ।
ਹਾਂਜੀ, ਫਿਰ ਉਦੋਂ ਬਾਅਦ ਮਿੰਟ ਦਾ ਮਤਲਬ ਹੁੰਦਾ ਟਕਸਾਲ ਜੀ, ਜਿੱਥੇ ਸਿੱਕਾ ਬਣਦਾ ਆ ਜੀ। ਜਿਸ ਤਰ੍ਹਾਂ ਅੱਜ ਕੱਲ੍ਹ ਮਤਲਬ ਆਪਣੇ ਇੰਡੀਆ ਦੀਆਂ ਜਿਹੜੀਆਂ ਮਿੰਟਾਂ ਨੇ ਉਹ ਚਾਰ ਨੇ ਜੀ, ਠੀਕ ਹੈ ਜੀ। ਇੱਕ ਆਪਣੇ ਨੋਇਡਾ ਮਿੰਟ ਆ ਗਈ ਜੀ, ਠੀਕ ਹੈ ਜੀ, ਇੱਕ ਬੰਬੇ ਮਿੰਟ ਆ ਗਈ, ਇੱਕ ਹੈਦਰਾਬਾਦ ਮਿੰਟ ਆ ਗਈ। ਇਸ ਤਰ੍ਹਾਂ ਮਤਲਬ ਜਿਹੜੀਆਂ ਚਾਰ ਮਿੰਟਾਂ ਨੇ, ਅਤੇ ਇਹ ਚਾਰ ਮਿੰਟਾਂ ਜਿਵੇਂ ਆਪਣੇ ਇੰਡੀਆ ਗੌਰਮੈਂਟ ਦਾ ਸਿੱਕਾ ਬਣਦਾ, ਉਵੇਂ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਸਮੇਂ ਦੇ ਵਿੱਚ ਮਿੰਟਾਂ ਹੁੰਦੀਆਂ ਸੀ ਅਤੇ ਟਕਸਾਲ ਹੁੰਦੀ ਜਿੱਥੇ ਸਿੱਕਾ ਬਣਦਾ ਹੁੰਦਾ ਸੀ, ਉਸ ਤਰ੍ਹਾਂ ਉਸ ਸਮੇਂ ਜਿਹੜੀਆਂ ਸਿੱਕਾਂ ਮਿੰਟਾਂ ਸੀ, ਉਹ ਸਾਰੀਆਂ ਮਿੰਟਾਂ ਦੇ ਲਗਭਗ ਸਿੱਕੇ ਉਰੇ ਹੈਗੇ ਆ ਜੀ।
ਓਕੇ, ਓਕੇ।
ਤੇ ਉਦੋਂ ਬਾਅਦ ਆਪਾਂ ਗੱਲ ਕਰੀਏ ਮਹਾਰਾਜਾ ਸ਼ੇਰ ਸਿੰਘ ਦਾ ਸਿੱਕੇ ਹੈਗੇ ਨੇ ਜੀ ਇੱਥੇ, ਹਰੀ ਸਿੰਘ ਨਲੂਏ ਦੇ ਸਿੱਕੇ ਹੈਗੇ ਨੇ, ਠੀਕ ਹੈ ਨੀ। ਇਸ ਤਰ੍ਹਾਂ ਅਲੱਗ-ਅਲੱਗ ਮਤਲਬ ਜਿਹੜੀ ਇਹਦੇ 'ਚ ਡਾਈ ਡਾਈ ਵੈਰਾਈਟੀ ਦੇ ਸਿੱਕੇ ਮਤਲਬ ਇੱਥੇ ਲਾਏ ਨੇ।
ਅਠਾਰਾਂ ਸੌ ਇਕਤਾਲੀ ਤੋਂ ਲੈ ਕੇ ਅਠਾਰਾਂ ਸੌ ਤਰਤਾਲੀ ਤੱਕ ਦੀ ਸੀ।
ਜੀ ਜੀ ਹਾਂਜੀ, ਇਹ ਮਹਾਰਾਜਾ ਸ਼ੇਰ ਸਿੰਘ ਦਾ ਟਾਈਮ ਪੀਰੀਅਡ ਆ ਜੀ। ਹਾਂਜੀ, ਤੇ ਉਦੋਂ ਬਾਅਦ ਆਪਾਂ ਗੱਲ ਕਰੀਏ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਦੇ ਵਿੱਚ ਜਿਹੜੇ ਗਵਰਨਰ ਲਾਏ ਸੀ ਤੇ ਉਹਨਾਂ ਦੇ ਸਿੱਕੇ, ਜਿਸ ਤਰ੍ਹਾਂ ਗਵਰਨਰ ਦੀਵਾਨ ਮੋਤੀ ਰਾਮ ਦਾ ਸਿੱਕਾ ਆ ਗਿਆ, ਇੱਕ ਆਹ ਵੈਰਾਈਟੀ ਦੇ ਵਿੱਚ ਆਉਂਦਾ ਝੰਡੇ ਵਾਲੀ ਵੈਰਾਈਟੀ ਦੇ ਵਿੱਚ, ਇੱਕ ਇਸ ਇਹ ਵੈਰਾਈਟੀ 'ਚ ਆਉਂਦਾ ਅਲੱਗ। ਤੇ ਉਦੋਂ ਬਾਅਦ ਗਵਰਨਰ ਮੀਹਾਂ ਸਿੰਘ ਦਾ ਸਿੱਕਾ ਆ ਗਿਆ ਜੀ, ਫਿਰ ਗੁਲਾਮ ਸ਼ੇਖ ਮਈ ਮਈਉਦੀਨ।
ਇਹ ਆਪਾਂ ਕਹਿ ਸਕਦੇ ਕਸ਼ਮੀਰ ਦੇ ਸਿੱਕੇ ਹੈਗੇ,
ਕਸ਼ਮੀਰ ਦੇ ਕਸ਼ਮੀਰ ਦੇ ਵਿੱਚ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੇ ਗਵਰਨਰ ਲਾਏ ਸੀ ਉਹਨਾਂ ਦੇ ਸਿੱਕੇ ਨੇ ਜੀ ਇਹ।
ਗਵਰਨਰ ਲਾਏ ਸੀ।
ਫਿਰ ਇਹ ਸਿੱਕਾ ਜੀ ਜਿਹੜਾ ਮਤਲਬ ਸਿੱਖਾਂ ਤੋਂ ਅੱਡ ਹੋ ਕੇ ਮੰਨ ਲਓ ਕਹਿ ਲਓ ਵੀ ਉਹਨਾਂ ਨੇ ਗਦਾਰੀ ਕਰਕੇ ਜਦੋਂ ਡੋਗਰਿਆਂ ਨੇ ਆਪਦਾ ਰਾਜ ਕਾਇਮ ਕੀਤਾ, ਉਹਨਾਂ ਨੇ ਜਿਹੜਾ ਪਹਿਲਾ ਸਿੱਕਾ ਚਲਾਇਆ ਉਹਦੇ ਉੱਪਰ ਜਿਹੜਾ ਇਬਾਰਤ ਸੀ ਉਹ ਰਘੂਨਾਥ ਜੀ ਸਹਾਇ ਮਤਲਬ ਲਿਖੀ, ਇਹ ਉਹ ਸਿੱਕਾ ਜੀ ਪਹਿਲਾ।
ਅੱਛਾ, ਇਹ ਉਹ ਸਿੱਕਾ ਪਹਿਲਾ ਸਿੱਕਾ ਹੈਗਾ ਵਾ।
ਹਾਂ, ਡੋਗਰਿਆਂ ਨੇ ਜਿਹੜਾ ਗਦਾਰੀ ਕਰਕੇ ਮਤਲਬ ਆਪਣਾ ਰਾਜ ਕੀਤਾ।
ਚੀਜ਼ਾਂ ਅਸੀਂ ਨਾਲ ਦੀ ਨਾਲ ਦਿਖਾਵਾਂਗੇ ਕਿਉਂਕਿ ਬਹੁਤ ਖਾਸ ਚੀਜ਼ਾਂ ਹੈਗੀਆਂ ਨੇ, ਦਰਸ਼ਕਾਂ ਨੂੰ ਨਹੀਂ ਪਤਾ ਹੋਵੇਗਾ ਤੇ ਇਤਿਹਾਸ ਜਿਹੜਾ ਵਾ ਪਰਮਿੰਦਰ ਸਿੰਘ ਹੋਣਾ ਨੇ ਸੰਭਾਲਿਆ, ਉਸ ਦੇ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਨੇ।
ਹਾਂਜੀ
ਤਾਂ ਪਰਮਿੰਦਰ ਜੀ, ਹੋਰ ਵੀ ਬਹੁਤ ਸਾਰੀ ਕਲੈਕਸ਼ਨ ਹੈਗੀ ਤੁਹਾਡੇ ਕੋਲ,
ਹਾਂਜੀ, ਜਿਸ ਤਰ੍ਹਾਂ ਇਹ ਮਤਲਬ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਸਿੱਕੇ ਆਉਂਦੇ ਨੇ ਇਹਦੇ ਵਿੱਚ ਕੀ ਆ ਵੀ ਤਰਸ਼ੂਲ ਵਾਲੇ ਸਿੱਕੇ ਆਉਂਦੇ ਨੇ, ਠੀਕ ਹੈ ਜੀ। ਉਹ ਤੋਂ ਬਾਅਦ ਸਟਾਰ ਕ੍ਰੋਸ ਬਣਿਆ ਹੁੰਦਾ ਉਹ ਸਿੱਕੇ ਆਉਂਦੇ ਨੇ। ਉਸ ਤੋਂ ਬਾਅਦ ਫੁੱਲ ਬਾਰਡਰ ਵਾਲਾ ਸਿੱਕਾ ਆਪਣੇ ਇੱਥੇ ਡਿਸਪਲੇ ਕੀਤਾ।
ਮਤਲਬ ਇਹ ਤੁਸੀਂ ਫੋਟੋ ਦੀ ਕੱਢੀ ਆ, ਪ੍ਰਿੰਟ ਕੱਢਿਆ।
ਹਾਂਜੀ, ਇਹ ਵੱਡੀ ਫੋਟੋ ਪ੍ਰਿੰਟ ਕੱਢਿਆ ਤਾਂ ਕਿ ਛੋਟਾ ਬੈਕ ਸਾਈਡ ਦੀ ਸਮਝ ਨਹੀਂ ਆਉਣੀ, ਇਸ ਕਰਕੇ ਬੈਕ ਸਾਈਡ ਵੀ ਨਾਲ ਲਾਈ ਆ। ਤੇ ਉਦੋਂ ਬਾਅਦ ਫੁੱਲ ਵਾਲੇ ਸਿੱਕੇ ਆ ਗਏ ਜੀ, ਆਹ ਫੁੱਲ ਬਣਿਆ ਜੀ।
ਅੱਛਾ, ਵਿੱਚ ਫੁੱਲ ਲੱਗਾ।
ਹਾਂਜੀ, ਆਹ ਕਟਾਰ ਵਾਲੇ ਸਿੱਕੇ ਆ, ਕਟਾਰ ਬਣੀ ਆ ਜੀ। ਤੇ ਉਹ ਸਾਰੇ ਮਤਲਬ ਜਿੰਨੀਆਂ ਵੀ ਵੈਰਾਈਟੀਆਂ ਮਹਾਰਾਜਾ ਰਣਜੀਤ ਸਿੰਘ ਦੇ ਸਿੱਕਿਆਂ ਦੇ ਵਿੱਚ ਤੇ ਉਹ ਕੀਤੀਆਂ ਤੇ ਉਹ ਸਾਰੀਆਂ ਉਰੇ ਹੈਗੀਆਂ ਨੇ। ਤੇ ਬਾਕੀ ਜਿਸ ਤਰ੍ਹਾਂ ਛਤਰ ਵਾਲੇ ਸਿੱਕੇ ਆ ਗਏ ਜਾਂ ਮਤਲਬ ਹੋਰ ਵੈਰਾਈਟੀਆਂ ਦੇ ਸਿੱਕੇ ਆ ਗਏ, ਕਟਾਰ ਵਾਲੇ ਸਿੱਕੇ ਆ ਗਏ, ਇਹ ਸਾਰੇ। ਤੇ ਇਹ ਖਾਸ ਡਿਸਪਲੇ ਬਣਾਈ ਹੈ ਜੀ ਮਤਲਬ ਇਸ ਵਾਰੀ ਪਹਿਲੀ ਵਾਰੀ।
ਅੱਛਾ ਜੀ,
ਇਹ ਜਦੋਂ ਗੁਰੂ ਨਾਨਕ ਦੇਵ ਜੀ ਨੇ ਸੱਚਾ ਸੌਦਾ ਕੀਤਾ ਉਸ ਸਮੇਂ ਜਿਹੜਾ ਬਹਿਲੋਲ ਲੋਧੀ ਦਾ ਰਾਜ ਸੀ, ਬਹਿਲੋਲ ਲੋਧੀ ਨੇ ਮਤਲਬ ਜਿਹੜੇ ਸਿੱਕੇ ਉਸ ਸਮੇਂ ਜਾਰੀ ਕੀਤੇ, ਕਿਉਂਕਿ ਜਦੋਂ ਇੱਕ ਪੰਜਾਬ ਤੇ ਦਿੱਲੀ ਦੇ ਉੱਪਰ ਬਹਿਲੋਲ ਲੋਧੀ ਦਾ ਰਾਜ ਆ ਤੇ ਉਹ ਉਸ ਸਮੇਂ ਗੁਰੂ ਨਾਨਕ ਸਾਹਿਬ ਦਾ ਮਤਲਬ ਪ੍ਰਕਾਸ਼ ਹੋਇਆ ਤੇ ਉਸ ਸਮੇਂ ਲੋਧੀ ਦੇ ਸਿੱਕੇ ਚੱਲਦੇ ਸੀ।
ਓਕੇ।
ਤੇ ਇਹ ਇਹ ਜਿਹੜੇ ਸਿੱਕੇ ਇੱਥੇ ਡਿਸਪਲੇ ਕੀਤੇ ਨੇ, ਇਸ ਤਰ੍ਹਾਂ ਦੇ ਸਿੱਕਿਆਂ ਨਾਲ ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਦਾ ਲੰਗਰ ਲਾਇਆ।
ਅੱਛਾ, ਵੀਹ ਰੁਪਏ ਦਾ ਲੰਗਰ ਇਹ ਸਿੱਕਿਆ ਤੋਂ ਸ਼ੁਰੂ ਕੀਤਾ,
ਇਹ ਇਸ ਹਾਂ ਇਸ ਇਸ ਇਹ ਸਿੱਕਿਆਂ ਨਾਲ ਯਾਨੀ ਇਹ ਇਸ ਤਰ੍ਹਾਂ ਦੇ ਸਿੱਕਿਆਂ ਨਾਲ ਮਤਲਬ ਇਹ ਜਿਹੜਾ ਲੰਗਰ ਇੱਥੇ ਮਤਲਬ ਗੁਰੂ ਨਾਨਕ ਦੇਵ ਜੀ ਨੇ।
ਮਤਲਬ ਇਹ ਵੀਹ ਰੁਪਏ ਦਾ ਸਿੱਕਾ ਸੀ ਕਿ ਲੰਗਰ ਜਿਹੜਾ
ਹਾਂਜੀ ਹਾਂਜੀ, ਕਿਉਂਕਿ ਉਹਨਾਂ ਨੂੰ ਟੰਕੇ ਕਿਹਾ ਜਾਂਦਾ ਸੀ। ਹੁਣ ਜੇ ਆਪਾਂ ਅੱਜ ਗੱਲ ਕਰੀਏ ਵੀ ਕਿਸੇ ਨੂੰ ਆਪਾਂ ਕਹੀਏ ਵੀ ਟੰਕਾ, ਟੰਕਾ ਕਿਸੇ ਨੂੰ ਸ਼ਬਦ ਸਮਝ ਨਹੀਂ ਆਉਣਾ, ਕਿਉਂਕਿ ਟੰਕਾ ਇੱਕ ਬਿਲੋਨ ਦੇ ਸਿੱਕਿਆਂ ਨੂੰ ਕਿਹਾ ਜਾਂਦਾ ਹੈ ਨਾ। ਤੇ ਇਹ ਟੰਕੇ ਮਹਾ ਆਪਣੇ ਬਹਿਲੋਲ ਲੋਧੀ ਦੇ ਸੀਗੇ, ਇਸ ਤਰ੍ਹਾਂ ਦੇ ਸਿੱਕੇ ਚੱਲਦੇ ਸੀ ਜਦੋਂ ਗੁਰੂ ਨਾਨਕ ਸਾਹਿਬ ਨੇ ਸੱਚਾ ਸੌਦਾ ਕੀਤਾ।
ਤੇ ਬਾਕੀ ਰੁਪਏ ਦੀਆਂ ਵੈਰਾਈਟੀਆਂ ਲਾਈਆਂ ਨੇ ਵੀ ਸ਼ੇਰ ਸ਼ਾਹ ਸੂਰੀ ਦੇ ਰੁਪਈਏ ਤੋਂ ਸ਼ੁਰੂ ਹੋ ਕੇ ਤੇ ਬ੍ਰਿਟਿਸ਼ ਇੰਡੀਆ ਤੱਕ ਜੇ ਅਲੱਗ-ਅਲੱਗ ਜਿਹੜੇ ਵੀ ਮਤਲਬ ਆਏ, ਤੇ ਉਹਦੇ 'ਚ ਇਹ ਦੱਸਿਆ ਗਿਆ ਵੀ ਵੀ ਹਰੇਕ ਰਾਜੇ ਨੇ ਜਿਹੜਾ ਸਿੱਕਾ ਚਲਾਇਆ ਉਹਦੇ ਵਿੱਚ ਜਾਣੀ ਜਿਹੜਾ ਵਜਨ ਆ, ਵਜਨ ਉਹ ਇਕੁਅਲ ਰਿਹਾ ਗਿਆਰਾਂ ਪੁਆਇੰਟ ਮਤਲਬ ਛਿਆਹਠ ਗ੍ਰਾਮ, ਲਗਭਗ ਸਾਢੇ ਗਿਆਰਾਂ ਤੋਂ ਗਿਆਰਾਂ ਪੁਆਇੰਟ ਛਿਆਹਠ ਗ੍ਰਾਮ ਦੇ ਇਕੁਅਲ ਰਿਹਾ।
ਓਕੇ। ਹੂੰ ਹੂੰ
ਮਤਲਬ ਰੁਪਈਏ ਦਾ ਜਿਹੜਾ ਵਜਨ ਸੀ ਚਾਂਦੀ ਦੇ ਸਿੱਕਿਆਂ ਦਾ, ਉਹ ਸੇਮ ਰਿਹਾ ਸਾਰਿਆਂ ਦਾ। ਬਾਕੀ ਇਹ ਸ਼ਸਤਰਾਂ ਦੀ ਵੈਰਾਈਟੀਆਂ ਨੇ।
ਤਾਂ ਹੁਣ ਇਹ ਤੁਹਾਨੂੰ ਅਸੀਂ ਦਿਖਾਵਾਂਗੇ ਸ਼ਸਤਰ ਸਿੱਕੇ ਜਿਹੜੇ ਤੁਹਾਨੂੰ ਦਿਖਾਏ ਨੇ, ਪੁਰਾਣੇ ਸਮੇਂ ਦੇ ਵਿਰਾਸਤੀ ਸਿੱਕੇ ਨੇ। ਤਾਂ ਹੁਣ ਇਹ ਸ਼ਸਤਰ ਜਿਹੜੇ ਨੇ ਦਿਖਾਉਣ ਜਾ ਰਹੇ ਨੇ ਪਰਮਿੰਦਰ ਸਿੰਘ ਜੀ, ਤੇ ਇਹਦੇ ਬਾਰੇ ਹੁਣ ਤੁਸੀਂ ਜਾਣਕਾਰੀ ਦਿਓ।
ਹਾਂਜੀ, ਇਹ ਸ਼ਸਤਰਾਂ ਦੇ ਵਿੱਚ ਮਤਲਬ ਅਲੱਗ-ਅਲੱਗ ਵੈਰਾਈਟੀਆਂ ਮਤਲਬ ਇਕੱਠੀਆਂ ਕੀਤੀਆਂ। ਇਹ ਜਿਹੜੇ ਸ਼ਸਤਰ ਆ, ਇਹਨੂੰ ਆਪਾਂ ਤਵਰ ਕਹਿੰਦੇ ਆ ਜੀ, ਤੇ ਇਹ ਤਵਰ ਵੈਰਾਈਟੀ ਆ ਜੀ, ਤੇ ਇਹ ਤਵਰ ਦੇ ਅਲੱਗ-ਅਲੱਗ ਸਾਈਜ਼ ਨੇ ਅਲੱਗ-ਅਲੱਗ।
ਹੂੰ ਇਹ ਕਿਸ ਕੰਮ ਹੁੰਦੇ ਸੀ ਸ਼ਸਤਰ?
ਇਹ ਇਹ ਇਹਦੇ ਵਿੱਚ ਡੰਡਾ ਪੈਂਦਾ ਜੀ, ਮਤਲਬ ਗੰਡਾਸਾ ਟਾਈਪ ਹੁੰਦਾ, ਦੇਖਣ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਗੰਡਾਸਾ, ਠੀਕ ਹੈ ਨਾ।
ਅੱਛਾ ਜੀ। ਅੱਛਾ, ਮਤਲਬ ਸਿੱਧਾ।
ਇਹ ਇਹ ਜਿਵੇਂ ਇੱਕ ਦਾਅ ਦੇ ਤੌਰ 'ਤੇ ਮਤਲਬ ਜਿਵੇਂ ਕਹ ਲਓ ਇਸ ਤਰ੍ਹਾਂ ਕੰਮ ਦਿੰਦਾ ਇਹਨੂੰ, ਇਸ ਸ਼ੇਪ ਨੂੰ ਮਤਲਬ ਇਸ ਡਿਜ਼ਾਈਨ ਨੂੰ ਇਸ ਤਬਰ ਬੋਲਿਆ ਜਾਂਦਾ ਜੀ। ਉਸ ਤੋਂ ਬਾਅਦ ਇਹ ਮਤਲਬ ਨੇਜੇ ਨੇ ਜੀ, ਤੇ ਇਹ ਨੇਜੇ ਦਾ ਸਾਈਜ਼ ਦੇਖੋ,
ਹੂੰ ਹੂੰ
ਇਹ ਇਹਦਾ ਸਾਈਜ਼ ਕਿੱਡਾ ਹੋਊਗਾ। ਇਹਦੇ ਵਿੱਚ ਜਿਹੜੀ ਡਾਂਗ ਆ, ਘੱਟੋ ਘੱਟ ਇਹ ਐਡੀ ਲੰਬੀ ਡਾਂਗ ਪੈਂਦੀ ਹੋਊਗੀ, ਇਹ ਤਾਂ ਮਤਲਬ ਇਹ ਕੰਮ ਕਰਦਾ ਹੋਊ, ਠੀਕ ਹੈ ਨਾ।
ਓਕੇ।
ਇਸ ਤਰ੍ਹਾਂ ਇਹ ਅਲੱਗ-ਅਲੱਗ ਵੈਰਾਈਟੀਆਂ ਜਿਹੜੀਆਂ ਨੇ ਉਹ ਮਤਲਬ ਇਕੱਠੀਆਂ ਕੀਤੀਆਂ ਹੋਈਆਂ ਨੇ।
ਇਹ ਕਿੰਨੇ ਕੁ ਸਾਲ ਪੁਰਾਣੇ ਇਹ ਸ਼ਸਤਰ?
ਇਹ ਲਗਭਗ ਲਗਭਗ ਜਾਣੀ ਤਿੰਨ ਸੌ ਚਾਰ ਸੌ ਸਾਲ ਪੁਰਾਣਾ ਹੈਗਾ ਜੀ ਇਹ ਸਾਰੇ। ਇਹ ਦੇਖੋ ਸਾਰੇ ਮਤਲਬ ਗਲ ਚੁੱਕੇ ਨੇ ਬਕਾਇਦਾ, ਠੀਕ ਹੈ ਨਾ ਜੀ।
ਹਾਂ, ਇਹ ਗਲ ਚੁੱਕੇ ਨੇ।
ਇਹ ਸਾਰੇ ਮਤਲਬ ਵੈਰਾਈਟੀਆਂ
ਇਹ ਫਿਰ ਕਿੱਥੋਂ ਲਿਆਂਦੇ ਤੁਸੀਂ ਇਹ ਸਾਰੇ?
ਬਸ ਜਿੱਥੋਂ ਵੀ ਮਿਲਦਾ ਜੀ ਆਪਾਂ ਛੱਡਦੇ ਨਹੀਂ ਜੀ, ਚਾਹੇ ਵਿਆਜ 'ਤੇ ਪੈਸੇ ਲੈ ਲਈਏ, ਚਾਹੇ ਕਿਸੇ ਹੋਰ ਤੋਂ ਮਤਲਬ ਹੱਥ ਆਧਾਰ ਲੈ ਲਈਏ, ਪਰ ਆਪਾਂ ਜਿਹੜੀ ਵੀ ਕੋਈ ਚੀਜ਼ ਆਪਣੇ ਮਨ ਨੂੰ ਵਧੀਆ ਲੱਗਦੀ ਆਪਾਂ ਛੱਡਦੇ ਨਹੀਂ ਹੈਗੇ। ਇਹ ਦੇਖੋ ਮੈਂ ਦਿਖਾਉਣਾ ਚਾਹੁੰਦਾ, ਦੇਖੋ ਇਹ ਬਿਲਕੁਲ ਗਲੇ ਪਏ ਨੇ, ਪੁਰਾਤਨ ਨੇ, ਕੋਈ ਮਤਲਬ ਨਵੇਂ ਨਹੀਂ ਹੈਗੇ ਨਾ, ਤੇ
ਇਹ ਕਿਸੇ ਨਾ ਕਿਸੇ ਸਮੇਂ ਕੋਈ ਲੜਾਈ ਦੇ ਵਿੱਚ ਕੰਮ ਆਏ ਹੋਣੇ ਕਿਤੇ।
ਕੰਮ ਆਏ ਹੋਣੇ ਬਿਲਕੁਲ ਜੀ, ਕਿੰਨਿਆਂ ਨਾਲ ਜੰਗ ਹੋਈ ਹੋਣੀ ਹੈ ਨਾ। ਤੇ ਇਹ ਸਾਰੀਆਂ ਅਲੱਗ-ਅਲੱਗ ਵੈਰਾਈਟੀਆਂ ਨੇ।
ਆ ਬਿਲਕੁਲ ਜਿਵੇਂ ਜੰਗਾਲ ਲੱਗੇ ਨੇ, ਇਹ ਵੀ ਤੁਸੀਂ ਇਕੱਠੇ ਕੀਤੇ ਨੇ ਸੰਭਾਲ।
ਹਾਂਜੀ, ਇਹ ਇਹ ਜਿਵੇਂ ਮੰਨ ਲਓ ਜ਼ਮੀਨਾਂ 'ਚੋਂ ਕਈ ਵਾਰੀ ਨਿਕਲੇ ਆਉਂਦੇ ਆ, ਜਾਂ ਮੰਨ ਲਓ ਇਸ ਤਰ੍ਹਾਂ ਇਹ ਸਾਰੇ ਇਹ ਪੁਰਾਤਨ ਨੇ ਜੀ। ਮੰਨ ਲਓ ਕੋਈ ਐ ਨਹੀਂ ਹੈਗਾ ਵੀ ਆਪਾਂ ਚੱਕ ਕੇ ਨਵੇਂ ਆਪਾਂ ਡਿਸਪਲੇ ਕਰਤੇ ਵੀ ਆਪਾਂ ਕਹਦੇ ਜੀ ਇਹ ਪੁਰਾਤਨ ਨੇ ਨਾ। ਇਹ ਸਾਰੇ ਮਤਲਬ ਪੁਰਾਤਨ ਚੀਜ਼ਾਂ ਇੱਥੇ ਡਿਸਪਲੇ ਕੀਤੀਆਂ ਨੇ। ਤੇ ਇਹ ਇਹ ਗੁਪਤੀ ਹੈ ਜੀ।
ਇਹ ਕੀ ਚੀਜ਼ ਹੈਗੀ ਹੈ ਵੀ? ਅੱਛਾ
ਇਹ ਇਹ ਇਸ ਤਰ੍ਹਾਂ ਮਤਲਬ ਇਹਦੇ ਵਿੱਚ ਦੇਖਣ ਨੂੰ ਅਗਲਾ ਕਹਿੰਦਾ ਹੱਥ 'ਚ ਫੜੀ ਸਟਿੱਕ ਆ, ਪਰ ਇਹ ਇੱਕ ਮਤਲਬ ਹਥਿਆਰ ਦੇ ਤੌਰ 'ਤੇ ਵਰਤੀ ਜਾਂਦੀ।
ਅੱਛਾ, ਠੀਕ ਹੈ, ਹਥਿਆਰ ਦੇ ਤੌਰ ਤੇ।
ਇਹਨੂੰ ਗੁਪਤੀ ਕਹਿੰਦੇ ਜੀ, ਗੁਪਤ ਹਥਿਆਰ। ਤੇ ਇਹ ਅਲੱਗ-ਅਲੱਗ ਸਾਰੀਆਂ ਵੈਰਾਈਟੀਆਂ ਨੇ, ਤਲਵਾਰਾਂ ਨੇ, ਇਹ ਤੇਗੇ ਨੇ, ਖੰਡੇ ਨੇ, ਠੀਕ ਹੈ ਜੀ। ਇਹ ਇਹ ਡੇਢ ਧਾਰਾ ਖੰਡਾ ਜੀ।
ਅੱਛਾ ਜੀ।
ਇਹ ਇਹ ਜਿਹੜਾ ਡੇਢ ਧਾਰਾ ਖੰਡਾ, ਆਮ ਜਿਵੇਂ ਹੁਣ ਸੁਣਨ ਨੂੰ ਆਉਂਦਾ ਵੀ ਦੋ ਧਾਰਾ ਖੰਡਾ ਹੁੰਦਾ, ਉਹ ਦੋ ਧਾਰਾ ਖੰਡਾ ਸਿਰਫ ਜੰਗ ਵਾਸਤੇ ਹੁੰਦਾ। ਜਿਹੜਾ ਡੇਢ ਧਾਰਾ ਖੰਡਾ ਹੁੰਦਾ, ਜਿਸ ਤਰ੍ਹਾਂ ਇੱਥੋਂ ਇਹਦੀ ਧਾਰ ਪੂਰੀ ਸ਼ੁਰੂ ਹੁੰਦੀ ਹੈ ਜੀ, ਇਹ ਇੱਥੇ ਜਾ ਕੇ ਐਂਡ ਹੋ ਜਾਂਦਾ। ਆਹ ਧਾਰ ਜਿਹੜੀ ਠੋਸ ਆ ਜੀ, ਇਹ ਇਹ ਸਿਰਫ ਡਿਊਟੀ ਦੇਣ ਲਈ ਮਤਲਬ ਜਿਵੇਂ ਕਹ ਲਓ ਇਹ ਐਂ ਰੱਖਣ ਦੇ ਕੰਮ ਆਉਂਦਾ ਤਾਂ ਕਿ ਇੱਥੋਂ ਵੱਢਿਆ ਨਾ ਜਾਵੇ।
ਵੱਢਿਆ ਨਾ ਜਾਵੇ, ਮਤਲਬ ਇਹਨੂੰ ਡੇਢ ਧਾਰੀ ਦੇ ਰੱਖਿਆ।
ਹਾਂਜੀ, ਡੇਢ ਧਾਰਾ, ਹਾਂਜੀ, ਇਹ ਡੇਢ ਧਾਰਾ ਖੰਡਾ ਜੀ। ਇਹ ਮਤਲਬ ਸਿਕਿਉਰਿਟੀ ਦੇ ਤੌਰ 'ਤੇ ਮਤਲਬ ਜਿਵੇਂ ਵਰਤ ਊਂ ਵਰਤਿਆ ਵੀ ਜਾਂਦਾ, ਪਰ ਇਹ ਮਤਲਬ ਮੋਢੇ 'ਤੇ ਰੱਖ ਕੇ ਮਤਲਬ ਜੀ ਜੀ।
ਮੋਢੇ ਤੇ ਰੱਖ ਕੇ ਮਤਲਬ ਡਿਊਟੀ ਦੇ।
ਇਹ ਬ੍ਰਿਟਿਸ਼ ਟਾਈਮ ਦੀਆਂ ਮਤਲਬ ਅਲੱਗ-ਅਲੱਗ ਟਾਈਪ ਦੀਆਂ ਤਲਵਾਰਾਂ ਆ ਗਈਆਂ ਜੀ। ਤੇ ਇਹ ਦੋ ਧਾਰਾ ਖੰਡਾ ਆ ਗਿਆ ਜੀ।
ਇਹ ਤੇਗਾ ਆ ਗਿਆ ਜੀ, ਅਤੇ ਇਸ ਤਰ੍ਹਾਂ ਅਲੱਗ-ਅਲੱਗ ਵਰਾਇਟੀਆਂ ਦੇ ਮਤਲਬ ਸ਼ਸਤਰ ਨੇ। ਮੇਨ ਜਿਹੜਾ ਮਕਸਦ ਆ ਮੇਰਾ ਇਹ ਸਾਰੀਆਂ ਚੀਜ਼ਾਂ ਨੂੰ ਵਿਰਾਸਤ ਨੂੰ ਸਾਂਭਣ ਦਾ ਵੀ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਨਾਂ ਵਾਸਤੇ ਵੀ ਆਪਾਂ ਕੁਝ ਸਾਂਭ ਲਈਏ, ਕਿਉਂਕਿ ਜੇ ਅੱਜ ਮੇਰੇ ਵਰਗਾ ਕੋਈ ਨਹੀਂ ਸਾਂਭਦਾ ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਖਤਮ ਹੋ ਜਾਣਗੀਆਂ ਅਤੇ ਆਉਣ ਵਾਲੇ ਮਤਲਬ ਪੀੜ੍ਹੀਆਂ ਨੂੰ ਕੁਛ ਵੀ ਨਹੀਂ ਬਚਣਾ।
ਕੋਈ ਹੋਰ ਸੰਭਾਲ ਰਿਹਾ ਇਸ ਤਰ੍ਹਾਂ ਦੀ ਵਿਰਾਸਤ ਨੂੰ? ਕੋਈ ਤੁਹਾਡੇ ਸੰਪਰਕ 'ਚ ਹੋਵੇ ਕਿ ਯਾਰ ਮੈਂ ਵੀ ਇਸ ਤਰ੍ਹਾਂ ਦੇ ਰੱਖਣਾ ਚਾਹੁੰਦਾ ਵਾਂ, ਮੈਨੂੰ ਇਹ ਚੀਜ਼ਾਂ ਦੇ ਦਿਓ ਤੁਸੀਂ?
ਨਹੀਂ, ਬਹੁਤ ਆਉਂਦੇ ਨੇ ਵੀ ਹਾਂ ਵੀ ਸਾਨੂੰ ਵਧੀਆ ਲੱਗੀ ਹੈ ਜੀ, ਸਾਨੂੰ ਆਹ ਚੀਜ਼ ਦੇ ਦੋਗੇ। ਅਸੀਂ ਦਿੰਦੇ ਨਹੀਂ ਨਾ, ਅਸੀਂ ਤਾਂ ਆਪ ਸਾਂਭਦੇ ਹਾਂ ਜੀ, ਠੀਕ ਹੈ ਨਾ। ਮੇਨ ਮਕਸਦ ਤਾਂ ਇਹ ਆ ਵੀ ਆਪਾਂ ਐਗਜੀਬਿਸ਼ਨ ਲਾ ਕੇ ਬੱਚਿਆਂ ਨੂੰ ਦਿਖਾਈਏ ਆਪਣੀ ਵਿਰਾਸਤ। ਜੇ ਆਪਣੀ ਵਿਰਾਸਤ ਦਿਖਾਵਾਂਗੇ ਤਾਂ ਹੀ ਉਹਨਾਂ ਨੂੰ ਨੌਲੇਜ ਮਿਲੂਗੀ, ਤਾਂ ਹੀ ਵੀ ਭਾਈ ਆਹ ਆਹ ਚੀਜ਼ਾਂ ਚੱਲਦੀਆਂ ਸੀ ਅਤੇ ਆਪਾਂ ਕਿਸ ਦੌਰ ਚੋਂ ਨਿਕਲ ਕੇ ਕਿੱਥੇ ਪਹੁੰਚੇ ਹਾਂ। ਮੇਨ ਤਾਂ ਆਪਣਾ ਇਹ ਆ ਵੀ ਆਪਾਂ ਆਪ ਖੁਦ ਵਿਰਾਸਤ ਸੰਭਾਲ ਰਹੇ ਹਾਂ।
ਤੁਸੀਂ ਬਹੁਤ ਸਾਰੀ ਵਿਰਾਸਤ ਸੰਭਾਲੀ, ਫਿਰ ਘਰ ਦੇ ਵਿੱਚ ਇਹਨੂੰ ਕਿਸ ਤਰ੍ਹਾਂ ਰੱਖਦੇ ਹੋ? ਘਰ ਵੀ ਮੈਨੂੰ ਲੱਗਦਾ ਇੱਕ ਪੂਰਾ ਉੱਪਰ ਹਾਲ ਬਣਾਇਆ ਹੋਣਾ।
ਇਹ ਜਿੰਨੀ ਇਹ ਜਿੰਨੀ ਕੁ ਕਲੈਕਸ਼ਨ ਮੈਂ ਇੱਥੇ ਡਿਸਪਲੇ ਕੀਤੀ ਹੈ, ਇਹ ਮੇਰੀ ਦਸ ਪਰਸੈਂਟ ਆ ਜੀ।
ਅੱਛਾ, ਇਹ ਦਸ ਪਰਸੈਂਟ ਹੈਗੀ ਹੈ।
ਹਾਂਜੀ, ਇਹ ਸਿਰਫ ਦਸ ਪਰਸੈਂਟ ਆ। ਆਪਣੇ ਕੋਲੇ ਵਾਹਿਗੁਰੂ ਦੀ ਕਿਰਪਾ ਨਾਲ ਇੰਨੀ ਕੁ ਕਲੈਕਸ਼ਨ ਆ ਵੀ ਮੰਨ ਲਓ ਆਪਾਂ ਦੋ ਸੌ ਟੇਬਲ ਇਕੱਲੇ ਭਰ ਸਕਦੇ ਹਾਂ ਜੀ।
ਦੋ ਸੌ ਟੇਬਲ ਇਕੱਲੇ ਭਰ ਸਕਦੇ।
ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਮਤਲਬ ਦੋ ਸੌ ਟੇਬਲ।
ਪਰਿਵਾਰ ਫਿਰ ਕਿਸ ਤਰ੍ਹਾਂ ਸਪੋਰਟ ਕਰਦਾ? ਉਹ ਕਹਿੰਦਾ ਨਹੀਂ ਕਿ ਕਿ-
ਬਸ ਤਿੰਨ ਕਮਰੇ ਇਸ ਕ ਸਮਾਨ ਨਾਲ ਭਰੇ ਜੀ, ਇੱਕ ਕਮਰੇ 'ਚ ਅਸੀਂ ਆਪ ਪੈਂਦੇ ਹਾਂ ਜੀ।
ਅੱਛਾ,
ਅਤੇ ਮਤਲਬ ਮੇਨ ਇਹ ਵੀ ਉਹੀ ਜਨੂੰਨ ਵਾਲੀ ਕਹਾਣੀ ਆ ਵੀ ਮੇਨ ਮਕਸਦ ਇਹੀ ਆ ਵੀ ਆਪਣੀ ਵਿਰਾਸਤ ਨੂੰ ਸਾਂਭਣਾ।
ਅੱਗੇ ਬੱਚੇ ਤੁਹਾਡੇ ਉਹ ਸੰਭਾਲਣਾ ਚਾਹੁੰਦੇ ਨੇ ਅੱਗੇ?
ਹਾਂਜੀ ਬਿਲਕੁਲ ਜੀ, ਬੇਟਾ ਨਾਲ ਹੁੰਦਾ, ਹੁਣ ਫੋਰਨ ਚਲੇ ਗਿਆ, ਪਰ ਉਹ ਹੁਣ ਵੀ ਲਾਈਵ ਵੀਡੀਓ ਕਾਲ ਕਰਕੇ ਦੇਖ ਕੇ ਹਟਿਆ। ਅੱਗੇ ਹਮ ਪਿਛਲੀ ਵਾਰ ਵੀ ਉਰੇ ਆਇਆ ਸੀਗਾ ਅਤੇ ਬੇਟੀ ਨੂੰ ਵੀ ਸ਼ੌਂਕ ਆ, ਉਹ ਵੀ ਹੁਣ ਕਹਿੰਦੀ ਸੀ, ਕਹਿੰਦੇ ਨਾਲ ਜਾਣਾ, ਪਰ ਐਂ ਵੀ ਹੁਣ ਉਰੇ ਰਾਤ ਰਹਿਣ ਦਾ ਹੈਗਾ, ਵਾਪਸ ਜਾਣ ਵਾਲਾ ਹੈ ਨਹੀਂ ਸਿਸਟਮ, ਇਸ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਵੀ ਬੱਚੀ ਨੂੰ ਕਿੱਥੇ ਨਾਲ ਰੱਖਾਂਗੇ। ਅਤੇ ਮਤਲਬ ਮੇਨ ਸਾਰਿਆਂ ਨੂੰ ਸ਼ੌਂਕ ਆ, ਕੋਈ ਐਸੀ ਗੱਲ ਨਹੀਂ ਵੀ ਮੈਂ ਮੇਰਾ ਸੁਪਨਾ ਵੀ ਮੈਂ ਮਤਲਬ ਕੋਈ ਸਪੋਰਟ ਮਿਲੇ ਤਾਂ ਮੈਂ ਇੱਕ ਮਿਊਜ਼ੀਅਮ ਬਣਾਉਣਾ ਚਾਹੁੰਦਾ, ਉਹ ਵੀ ਬਿਲਕੁਲ ਫ੍ਰੀ ਐਂਟਰੀ, ਵੀ ਤਾਂ ਕਿ ਵੀ ਇਹ ਨਾ ਹੋਵੇ ਵੀ ਜਿਵੇਂ ਹੁਣ ਮੈਂ ਇੱਥੇ ਪ੍ਰਦਰਸ਼ਨੀ ਲਾਈ ਹੈ, ਲੋਕ ਉਰੇ ਹੀ ਦੇਖਦੇ ਨੇ। ਜੇ ਮੇਰਾ ਮਿਊਜ਼ੀਅਮ ਮੰਨ ਲਓ ਬਣਿਆ ਹੋਊਗਾ, ਇੱਕ ਜਗ੍ਹਾ 'ਤੇ ਪੱਕਾ ਬਣਿਆ ਹੋਊ, ਵੀ ਕੋਈ ਵੀ ਪੰਜਾਬ 'ਚੋਂ ਬਾਹਰਲੇ ਸਟੇਟਾਂ 'ਚੋਂ ਲੋਕ ਆਉਣ ਅਤੇ ਇੱਥੇ ਮਤਲਬ ਉਹ ਸਾਰੀਆਂ ਚੀਜ਼ਾਂ ਦੇਖਣ ਜਿਹੜੀਆਂ ਕਿ ਮਤਲਬ ਮਿਊਜ਼ੀਅਮਾਂ ਦੇ ਵਿੱਚ ਹੁੰਦੀਆਂ ਨੇ।
ਇੱਕ ਜਗ੍ਹਾ ਤੇ ਪੱਕਾ ਬਣ ਜਾਵੇ। ਇਹ ਤੁਸੀਂ ਕੋਈ ਗੱਲਬਾਤ ਕੀਤੀ ਕੋਈ ਸਰਕਾਰ ਨਾਲ ਕਿਸੇ ਨੂੰ ਕੋਈ? ਮੈਂ
ਕਈਆਂ ਨਾਲ ਗੱਲ ਕੀਤੀ ਹੈ, ਪਰ ਹਾਲ ਦੀ ਘੜੀ ਕਦੇ ਕੋਈ ਹੰਗਾਰਾ ਮਿਲਿਆ ਨਹੀਂ ਲੰਬਾ ਚੌੜਾ, ਹੂੰ ਕਹਿ ਕੇ ਤਾਂ ਸਾਰ ਦਿੰਦੇ ਨੇ। ਬਾਕੀ ਦੇਖੋ ਜਦੋਂ ਕਿਤੇ ਸਬੱਬ ਬਣਨਾ, ਮੈਨੂੰ ਲੱਗਦਾ ਸ਼ਾਇਦ ਫੋਰਨ ਵਾਲਿਆਂ ਨੇ ਕਰਨਾ, ਇੱਧਰ ਵਾਲਿਆਂ ਤਾਂ ਮੈਨੂੰ ਆਸ ਹੈ ਨਹੀਂ ਗੀ, ਠੀਕ ਹੈ ਨਾ। ਬਾਕੀ ਮੇਨ ਉਹੀ ਗੱਲ ਆ ਗਈ ਵੀ ਆਪਾਂ ਆਪਣੀ ਆਪਣੇ ਵੱਲੋਂ ਜਿਹੜਾ ਫਰਜ਼ ਆ ਪੂਰਾ ਕਰੀ ਜਾਂਦੇ ਹਾਂ, ਆਪਣੀ ਵਿਰਾਸਤ ਸਾਂਭੀ ਜਾਂਦੇ ਹਾਂ, ਬਾਕੀ ਜੋ ਹੋਊਗਾ ਪਰਮਾਤਮਾ ਨੂੰ ਵਧੀਆ ਹੋਊਗਾ, ਉਹੀ ਹੋਊਗਾ ਜੀ।
ਬਿਲਕੁਲ, ਇਹ ਪਰਮਿੰਦਰ ਸਿੰਘ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਸ਼ਸਤਰ ਤੋਂ ਲੈ ਕੇ ਸਿੱਕਿਆਂ ਤੋਂ ਲੈ ਕੇ ਉਹਨਾਂ ਕੋਲ ਅ, ਬਹੁਤ ਸਾਰੀ ਵਿਰਾਸਤ ਜਿਹੜੀ ਉਹਨਾਂ ਨੇ ਸੰਭਾਲੀ ਹੋਈ ਆ। ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਦਿਖਾਵਾਂਗੇ, ਜਿਵੇਂ ਸ਼ਸਤਰ ਨੇ, ਇੱਥੇ ਸਿੱਕੇ ਰੱਖੇ ਨੇ ਉਹਨਾਂ ਨੇ, ਅ, ਅੱਗੇ ਗ੍ਰੰਥ ਸਾਹਿਬ ਜਿਹੜੇ ਨੇ, ਅ, ਵੱਖ-ਵੱਖ ਧਰਮਾਂ ਦੇ ਗ੍ਰੰਥ ਸਾਹਿਬ ਨੇ, ਉਹ ਇੱਥੇ ਰੱਖੇ ਨੇ। ਤਾਂ ਕਲੈਕਸ਼ਨ ਜਿਹੜੀ ਆ ਅ, ਬੜੀ ਦੂਰੋਂ ਦੂਰੋਂ ਜਾ ਕੇ ਇਹਨਾਂ ਨੇ ਇਕੱਠੀ ਕੀਤੀ ਆ। ਮਿਹਨਤ ਅ, ਬਹੁਤ ਇਹਦੇ ਤੇ ਕਰਨੀ ਪਈ ਆ। ਜਿਵੇਂ ਦੱਸਿਆ ਕਿ ਦਿਨੇ ਜਿਹੜੀ ਆ ਦਿਹਾੜੀ ਕਰਦੇ ਸੀ, ਉਹ ਪਰਿਵਾਰ ਚਲਾਉਂਦੇ ਸੀ। ਉਸ ਤੋਂ ਬਾਅਦ ਇੱਕ ਨਾਈਟ ਸ਼ਿਫਟ ਲਾ ਕੇ ਜਿੰਨਾ ਪੈਸਾ ਇਕੱਠਾ ਹੁੰਦੇ ਸੀ ਤਾਂ ਉਸ ਤੋਂ ਇਹ ਸਾਰਾ ਜਿਹੜਾ ਵਾ ਸਮਾਨ, ਜਿਹੜੇ ਸਿੱਕੇ ਨੇ, ਚਾਹੇ ਉਹ ਸ਼ਸਤਰ ਨੇ, ਚਾਹੇ ਉਹ ਗ੍ਰੰਥ ਸਾਹਿਬ ਨੇ, ਜਿੱਥੋਂ ਮਿਲਦੇ ਸੀ ਉੱਥੇ ਜਾ ਕੇ ਉਹਨਾਂ ਨੂੰ ਖਰੀਦ ਕੇ ਲੈ ਆਉਂਦੇ ਸੀਗੇ। ਤਾਂ ਅੱਜ ਇਹ ਵਿਰਾਸਤ ਨੂੰ ਸੰਭਾਲੇ ਨੇ, ਇੱਕ ਮੈਸੇਜ ਦੇ ਰਹੇ ਨੇ ਕਿ ਆਉਣ ਵਾਲੀ ਪੀੜ੍ਹੀਆਂ ਦੇ ਲਈ ਇਹ ਬਹੁਤ ਚੰਗੀ ਚੀਜ਼ ਹੈਗੀ ਆ। ਤਾਂ ਅਸੀਂ ਚਾਹੁੰਦੇ ਹਾਂ ਕਿ ਇੱਕ ਮਿਊਜ਼ੀਅਮ ਬਣੇ ਜਿੱਥੇ ਇਹ ਪ੍ਰਦਰਸ਼ਨੀ ਜਿਹੜੀ ਆ ਬਿਲਕੁਲ ਫ੍ਰੀ ਜਿਹੜੀ ਆ ਬੱਚਿਆਂ ਨੂੰ ਦਿਖਾਈ ਜਾ ਸਕੇ, ਤਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਆਪਣਾ ਇਤਿਹਾਸ ਕੀ ਹੈਗਾ ਵਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.